ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਅੱਜ ਤੁਹਾਨੂੰ ਬਹੁਤ ਹੀ ਰੋਚਕ ਜਿਹੜੀ ਪਰਸਨੈਲਿਟੀਜ਼ ਮੇਰੇ ਸਾਹਮਣੇ ਬੈਠੇ ਨੇ, ਹਸਬੈਂਡ ਵਾਈਫ ਨੇ, ਕਪਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਤੁਸੀਂ ਇਹਨਾਂ ਦੀਆਂ ਗੱਲਾਂ ਨੂੰ ਇੰਜੋਏ ਕਰੋਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਫਸਟ ਕਲਾਸ।
ਠੀਕ ਠਾਕ ਹੋ?
ਹਾਂਜੀ, ਬਿਲਕੁਲ।
ਅ, ਕੀ ਸ਼ੁਭ ਨਾਮ ਕੀ ਹੈ ਜੀ, ਸਰੋਤਿਆਂ ਨੂੰ ਦੱਸਿਓ।
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ। And ma'am you?
Swaran Kaur.
Swaran Kaur ji. ਇਹ ਦੋਨੋਂ ਜੀ ਐਜੂਕੇਟਿਡ ਪਰਸਨੈਲਿਟੀਜ਼ ਨੇ ਔਰ ਪੁਰਾਣੇ ਵਿਰਸੇ ਵਿਰਾਸਤ ਨਾਲ ਜੁੜੇ ਹੋਏ ਨੇ, ਸਾਰਾ ਕੁਝ ਇਹਨਾਂ ਨੂੰ ਯਾਦ ਹੈ। ਗੱਲਾਂ ਬਾਤਾਂ ਮਾਰਦੇ ਹਾਂ। ਹਾਂਜੀ ਅ, ਅਮਰਜੀਤ ਜੀ, ਆਪਾਂ ਗੱਲ ਕਰ ਰਹੇ ਸੀਗੇ ਕੁਕਿੰਗ ਦੀ।
ਕੁਕਿੰਗ ਦੀ।
ਕੁਕਿੰਗ ਜਿਹੜੀ ਹੈ, ਅੱਜ ਕੱਲ੍ਹ ਜਿਹੜੀ ਕੁਕਿੰਗ ਹੈ ਤੇ ਪਹਿਲਾਂ ਦੀ ਕੁਕਿੰਗ, ਕੀ ਡਿਫਰੈਂਸ ਤੁਸੀਂ ਦੇਖਦੇ ਹੋ?
ਬਹੁਤ ਡਿਫਰੈਂਸ ਹੈ। ਪਹਿਲਾਂ ਦੀ ਕੁਕਿੰਗ ਜਿਹੜੀ ਹੁੰਦੀ ਸੀ, ਖੁੱਲ੍ਹੇ ਭਾਂਡੇ 'ਚ ਹੁੰਦੀ ਸੀ, ਆਪਾਂ ਪ੍ਰੈਸ਼ਰ ਨਹੀਂ ਦਿੰਦੇ ਸੀ, ਨੈਚੁਰਲ ਕੁੱਕ ਹੁੰਦਾ ਸੀ।
ਹਾਂ।
ਹੁਣ ਪ੍ਰੈਸ਼ਰ ਕੁਕਿੰਗ ਹੈ, ਉਹ ਕੁੱਕ ਨਹੀਂ ਹੁੰਦਾ, ਉਹ ਪ੍ਰੈਸ਼ਰ ਨਾਲ ਉਹ ਉਹਨੂੰ ਦਾਲ ਨੂੰ ਜਾਂ ਸਬਜ਼ੀ ਨੂੰ ਆਪਾਂ ਗਲਾਉਂਦੇ ਹਾਂ, ਦਾਲ ਨੂੰ ਤੋੜਦੇ ਹਾਂ ਪ੍ਰੈਸ਼ਰ ਦੇ ਕੇ। ਉਹ ਕੁਕਿੰਗ ਨਹੀਂ ਹੈ, ਉਹ ਉਹ ਸਾਡੀ ਸਿਹਤ ਵਾਸਤੇ ਅੱਛੀ ਚੀਜ਼ ਨਹੀਂ ਹੈ।
ਹਾਂ।
ਦੂਸਰਾ, ਪੁਰਾਣੇ ਜ਼ਮਾਨੇ 'ਚ ਤੁਸੀਂ ਦੇਖੋ, ਜਿਹੜੀ ਦਾਲ ਬਣਦੀ ਸੀ ਉਹ ਓਪਨ ਬਣਦੀ ਸੀ, ਉਹਦੇ ਉੱਪਰ ਝੱਗ ਆਉਂਦੀ ਸੀ ਜੋ ਕੱਢ ਦਿੰਦੇ ਸੀ।
ਅੱਛਾ।
ਔਰ ਉਹ ਜੇ ਹੁਣ ਝੱਗ ਨਹੀਂ ਕੱਢੀ ਜਾਂਦੀ, ਉਹਦੇ ਨਾਲ ਸਾਨੂੰ ਪ੍ਰੋਬਲਮ ਹੁੰਦੀ ਕਿ ਸਾਨੂੰ ਡਿਜ਼ੀਜ਼ ਹੁੰਦੀ ਹੈ, ਯੂਰਿਕ ਐਸਿਡ ਵੱਧਦਾ ਹੈ, ਹੋਰ ਸਭ। ਉਹ ਜਿਹੜੀ ਝੱਗ ਸੀ ਉਹ ਕੱਢ ਕੇ ਬਾਹਰ ਮਾਰਦੇ ਸੀ, ਉਸ ਤੋਂ ਬਾਅਦ ਦਾਲ ਬਣਦੀ ਸੀ, ਯੂਰਿਕ ਐਸਿਡ ਦੀ ਪ੍ਰੋਬਲਮ ਨਹੀਂ ਹੁੰਦੀ ਸੀ। ਹੁਣ ਲੋਕਾਂ ਨੂੰ uric acid due to that ਹੈ।
ਹਾਂ, ਪਲਸਿਸ ਵਗੈਰਾ ਦੇ ਵਿੱਚ ਇਸੇ ਕਰਕੇ
ਹਾਂ, ਪਲਸਸ ਵਗੈਰਾ 'ਚ।
ਹੂੰ।
ਡਾਕਟਰ ਸਾਨੂੰ ਕਹਿੰਦੇ ਨੇ ਵੀ ਦਾਲਾਂ ਘੱਟ ਕਰੋ,
ਹਾਂ।
ਦਾਲਾਂ
ਬਟ ਉਹ ਦਾਲਾਂ ਜੇਕਰ ਉਸ ਤਰੀਕੇ ਨਾਲ ਖਾਈਆਂ ਜਾਣ ਜਿੱਦਾਂ ਤੁਸੀਂ ਦੱਸ ਰਹੇ ਹੋ, ਕੋਈ ਨੁਕਸਾਨ ਨਹੀਂ ਹੈ।
ਕੋਈ ਨੁਕਸਾਨ ਨਹੀਂ ਹੈ, ਕੋਈ ਨੁਕਸਾਨ।
ਤਾਂ ਪਹਿਲਾਂ ਇਸੇ ਕਰਕੇ ਸਮੱਸਿਆ ਘੱਟ ਸੀ।
ਹਾਂ, ਇਸੇ ਕਰਕੇ ਸੀ।
ਦੇਖੋ ਜੀ ਸਰੋਤਿਓ, ਬੜਾ ਇੰਪੋਰਟੈਂਟ ਜਿਹੜਾ ਪੁਆਇੰਟ, ਦਾਲਾਂ ਦੀ ਕੁਕਿੰਗ ਤੁਸੀਂ ਹੁਣ ਵੀ ਕਰਦੇ ਹੋ, ਤਾਂ ਅਸੀਂ ਜਦੋਂ ਪ੍ਰੈਸ਼ਰ ਕੁੱਕਰ 'ਚ ਦਾਲ ਬਣਾਉਂਦੇ ਹਾਂ ਤਾਂ
ਉਹ ਉਹ ਦਾਲ ਕਰੈਕ ਹੁੰਦੀ ਹੈ, ਟੁੱਟਦੀ ਹੈ, ਪੱਕਦੀ ਨਹੀਂ ਹੈ।
ਕਰੈਕ ਟੁੱਟਦੀ ਹੈ। ਕੁਕਿੰਗ ਅੰਡਰ ਪ੍ਰੈਸ਼ਰ ਹੈ ਉਹ।
ਅੰਡਰ ਪ੍ਰੈਸ਼ਰ ਹੈ। ਔਰ ਜਿਹੜਾ ਨੈਚੁਰਲ ਕੁਕਿੰਗ ਹੈ ਉਹ ਸਲੋ ਪ੍ਰੋਸੈਸ ਹੈ ਕਿ ਦਾਲ ਤੁਹਾਡੀ ਦੋ ਤਿੰਨ ਤਿੰਨ ਚਾਰ ਘੰਟੇ 'ਚ ਕੁੱਕ ਹੋਣੀ ਚਾਹੀਦੀ ਹੈ।
ਹਾਂ,
ਸਲੋ ਰੱਖੀ ਰੱਖੋ, ਥੱਲੇ ਅੱਗ, ਹਲਕੀ ਅੱਗ 'ਤੇ।
ਜਿੱਦਾਂ ਹਾਰੇ ਦੀ ਦਾਲ ਹੁੰਦੀ ਸੀ ਪਹਿਲਾਂ।
ਹਾਰੇ ਦੀ ਦਾਲ ਦਾ ਤਾਂ ਕੋਈ
ਐਗਜ਼ੈਕਟਲੀ।
ਹਾਂਜੀ
ਕੋਈ
ਹਾਂਜੀ, ਹਾਂਜੀ।
ਮੈਮ, ਕੀ ਕਹਿੰਦੇ ਹੋ ਤੁਸੀਂ? ਕੁਕਿੰਗ ਤੁਸੀਂ ਕ- ਕਰਦੇ ਰਹੇ ਹੋ, ਤੁਹਾਡਾ ਡਿਪਾਰਟਮੈਂਟ ਹੈ ਇੱਕ ਤਰ੍ਹਾਂ ਦਾ ਲੇਡੀਜ਼ ਦਾ ਸੀ, ਆਪਣੇ ਇੰਡੀਆ 'ਚ ਕਿਹਾ ਜਾਂਦਾ ਵੀ ਕੁਕਿੰਗ ਜਿਹੜੇ ਲੇਡੀਜ਼ ਦੇਖਦੇ ਨੇ, ਤਾਂ ਤੁਸੀਂ ਕਿਸ ਤਰੀਕੇ ਦੀ ਕੁਕਿੰਗ ਹੁਣ ਤੱਕ ਕੀਤੀ ਹੈ?
ਨਹੀਂ। ਹਾਂ, ਹਾਂ, ਬਿਲਕੁਲ, ਬਿਲਕੁਲ। ਹੂੰ, ਹੂੰ, ਹਾਂਜੀ। ਅਸੀਂ ਤਾਂ ਹੁਣ ਤੱਕ ਸਲੋ ਕੁਕਿੰਗ ਕੀਤੀ ਹੈ।
ਅੱਛਾ, ਸਲੋ ਕੁਕਿੰਗ। ਸਲੋ ਕੁਕਿੰਗ ਨੂੰ ਥੋੜ੍ਹਾ ਡਿਫਾਈਨ ਕਰਿਓ, ਕਿਸ ਤਰ੍ਹਾਂ ਹੁੰਦੀ ਸੀ ਉਹ?
ਹਾਂ, ਸਲੋ। ਹਾਂ, ਜਿਸ ਤਰ੍ਹਾਂ ਆਪਾਂ ਪਹਿਲੇ ਚੁੱਲ੍ਹੇ ਵੀ ਹੁੰਦੇ ਸੀ, ਤੌੜੀ ਯੂਜ਼ ਕਰਦੇ ਸੀ ਜਾਂ ਭਰਤ ਦੇ ਪਤੀਲੇ ਹੁੰਦੇ ਸੀ ਭਾਰੀ ਵਾਲੇ।
ਹੂੰ। ਬਿਲ ਹਾਂ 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 ਹਾਂ।
ਸਾਨੂੰ ਅਸੀਂ ਦੇਖਿਆ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਅੰਗੀਠੀਆਂ ਭਖਾਉਂਦੇ ਹੁੰਦੇ ਸੀ ਪੱਥਰ ਦੇ ਕੋਲਿਆਂ ਦੀਆਂ। ਉਸ 'ਤੇ ਅਸੀਂ ਬਣਾਉਂਦੇ ਹੁੰਦੇ ਸੀ ਔਰ ਸਲੋਅ ਅੱਗ 'ਤੇ ਬਣਾਉਂਦੇ ਸੀ ਅਤੇ ਹੁਣ ਤਾਂ ਫਟਾਫਟ ਸਪੀਡ ਨਾਲ ਬਣਾਉਂਦੇ ਹਾਂ।
ਹਾਂ।
ਇੰਨੀ ਸਲੋਅ ਅੱਗ ਹੁੰਦੀ ਸੀ। ਫੁਲਕਾ ਪੁਰਾਣਾ ਦੇਖੋ ਅਤੇ ਅੱਜ ਦਾ ਫੁਲਕਾ ਦੇਖੋ, ਕਿੰਨਾ ਫਰਕ ਹੈ। ਇੱਕ ਇੱਕ ਫੁਲਕਾ ਬਣਾਉਂਦੇ ਸੀ ਸੋਫਟ, ਬਿਲਕੁਲ ਐਨ ਫੁੱਲ ਕੇ ਨਿਕਲਦਾ ਸੀ। ਅੱਜ ਦਾ ਅਸੀਂ ਦਬਾ ਦਬਾ ਕੇ ਫੁਲਕੇ ਬਣਾ ਰਹੇ ਹਾਂ।
ਹਾਂ।
ਉਹਨੂੰ ਸਿੱਧੇ ਹੀ ਤਵੇ 'ਤੇ, ਤਵਾ ਪਿੱਛੇ ਕਰਕੇ ਨਾ ਜੀ ਉਹਨੂੰ ਫਲੇਮ 'ਤੇ ਸੁੱਟ ਦਿੰਦੇ ਨੇ।
ਹਾਂ, ਹਾਂਜੀ ਹਾਂਜੀ, ਬਿਲਕੁਲ। ਇੰਨੀ ਤੇਜ਼ ਅੱਗ 'ਚ ਹੁੰਦਾ, ਉਹ ਸਭ ਤੋਂ ਡੇਂਜਰਸ ਹੈ।
ਔਰ ਉਹ ਸਭ ਤੋਂ ਡੇਂਜਰਸ ਹੈ।
ਹੈਂ, ਉਹ ਡੇਂਜਰਸ ਹੈ।
ਹਾਂ ਬਿਲਕੁਲ।
ਗੈਸ 'ਤੇ ਫੁਲਕਾ ਕਦੇ ਨਹੀਂ ਫੁਲਾਉਣਾ ਚਾਹੀਦਾ,
ਨਹੀਂ।
ਆਹ ਦੇਖੋ ਸਰੋਤਿਓ, ਇੱਕ ਗੱਲ ਬੜੀ ਵਧੀਆ ਅਮਰਜੀਤ ਜੀ ਕਹਿ ਰਹੇ ਨੇ ਔਰ ਮੈਡਮ ਦੱਸ ਰਹੇ ਨੇ ਵੀ ਫੁਲਕਾ ਜਿਹੜਾ ਹੈ ਉਹ ਮੈਨੂੰ ਯਾਦ ਹੈ ਅਮਰਜੀਤ ਜੀ, ਮੇਰੇ ਮਾਤਾ ਜੀ ਨੇ
ਨੈਵਰ। ਗੈਸ 'ਤੇ ਕ
ਹੂੰ।
ਜਾਂ ਸਾਡੀਆਂ ਮਾ ਮਾਤਾਵਾਂ ਨੇ ਜਾਂ ਜਿਹੜੇ ਸਰੋਤੇ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਦੇ ਵੀ ਬਜ਼ੁਰਗਾਂ ਨੇ ਕਦੀ ਫੁਲਕਾ ਐਦਾਂ ਨਹੀਂ ਸੀ ਕਰਿਆ।
ਹੂੰ ਉਹ ਗੈਸ 'ਤੇ ਫੁਲਾਉਣਾ ਹੀ ਗਲਤ ਹੈ ਕਿ ਤਵਾ ਹਟਾ ਕੇ ਗੈਸ 'ਤੇ ਡਾਇਰੈਕਟ ਰੱਖ ਦਿਓ, ਨਹੀਂ, ਜਾਂ ਤਾਂ ਤਵੇ 'ਤੇ ਕਰ ਲਓ।
ਨਹੀਂ।
ਉਹ ਡਾਇਰੈਕਟ ਬਰਨਿੰਗ ਹੋ ਗਈ ਉਹਦੀ।
ਉਹ ਡਾਇਰੈਕਟ ਬਰਨਿੰਗ ਹੈ, ਉਹ ਨੁਕਸਾਨਦੇਹ ਹੈ,
ਹਾਂ, ਬਿਲਕੁਲ ਬਿਲਕੁਲ।
ਉਹ ਕੁਕਿੰਗ ਨਹੀਂ ਹੈ, ਬਰਨਿੰਗ ਹੋ ਗਈ।
ਉਹ ਤਾਂ ਮੈਂ
ਬਰਨਿੰਗ ਹੈ ਨਾ।
ਉਹ ਉਂਝ ਤਾਂ ਸਵਾਦ ਲੱਗਦਾ ਕਈ ਵਾਰੀ ਖਾਣ ਲੱਗੇ।
ਉਹ ਤੁਹਾਨੂੰ ਸਵਾਦ ਇਸ ਕਰਕੇ ਲੱਗਦਾ, ਗਰਮ ਗਰਮ ਖਾਇਆ ਜਾਂਦਾ ਹੈ,
ਆ ਜੇ ਉਸੇ ਨੂੰ ਠੰਡਾ ਕਰਕੇ ਖਾਓਗੇ ਤਾਂ ਫਿਰ ਨਹੀਂ ਖਾਇਆ ਜਾਏਗਾ।
ਨਹੀਂ ਖਾਇਆ ਜਾਏਗਾ।
ਨੋ, ਨਾ ਨਾ ਨਾ।
ਔਰ ਜਿਹੜਾ ਮੈਡਮ ਦੱਸ ਰਹੇ ਨੇ ਤਰੀਕਾ ਕਿ ਉਸ ਤਰੀਕੇ ਨਾਲ ਉਹ ਤਵੇ 'ਤੇ ਹੀ ਪਕਾਇਆ ਜਾਂਦਾ ਸੀਗਾ, ਉਹ ਦੋ ਤਿੰਨ ਘੰਟੇ ਬਾਅਦ ਵੀ ਫੁਲਕਾ ਤੁਹਾਨੂੰ ਵਧੀਆ ਸਵਾਦ ਲੱਗਦਾ।
ਹਾਂ ਹਾਂ, ਬਿਲਕੁਲ ਬਿਲਕੁਲ। ਹਮੇਸ਼ਾ ਉਹ ਤਾਂ ਦੋ ਤਿੰਨ ਘੰਟੇ, ਅਸੀਂ ਤਾਂ ਸ਼ਾਮ ਤੱਕ ਵੀ ਯੂਜ਼ ਕੀਤਾ ਹੈ, ਇੰਨਾ ਸੋਫਟ ਹੁੰਦਾ ਸੀ ਫੁਲਕਾ। ਔਰ ਤੁਸੀਂ ਮਤਲਬ ਈਵਨ ਰਾਤ ਦਾ ਬਾਸੀ ਫੁਲਕਾ ਵੀ ਅਗਲੇ ਦਿਨ ਤੁਸੀਂ ਇੰਨੇ ਸਵਾਦ ਨਾਲ ਖਾਓਗੇ, ਉੱਪਰ ਮੱਖਣ ਪਾ ਕੇ, ਹਲਕਾ ਜਿਹਾ ਸੋਲਟ ਪਾ ਕੇ।
ਵਾਹ ਜੀ ਵਾਹ, ਵਾਹ ਜੀ ਵਾਹ, ਮੈਨੂੰ ਨਾ ਜੀ ਤੁਸੀਂ ਯਾਦ ਕਰਾਤਾ ਬਚਪਨ।
ਐਨ ਸੱਚ ਅਸੀਂ ਸਾਰਾ ਕੁਝ ਇਹ ਦੇਖਿਆ ਹੋਇਆ ਆਪਣੇ ਘਰਾਂ ਦੇ ਵਿੱਚ, ਅਸੀਂ ਖਾਧਾ ਹੋਇਆ।
ਹਾਂ,
ਅਸੀਂ ਅੱਜ ਇਸ ਟਾਈਮ ਰਿਟਾਇਰਡ ਹੈ ਦੋਨੋਂ ਜਣੇ, ਅੱਜ ਵੀ ਅਸੀਂ ਪ੍ਰੈਫਰ ਕਰਦੇ ਹਾਂ, ਟਾਈਮ ਜ਼ਰੂਰ ਲੱਗਦਾ, ਅਸੀਂ ਸਲੋ ਕੁੱਕਰ ਯੂਜ਼ ਕਰਦੇ ਹਾਂ ਅੱਜ ਵੀ।
ਹੁਣ ਵੀ?
slow cook use ਕਰਦੇ ਸਲੋ ਕੁੱਕਰ।
Very good, very nice. ਅੱਛਾ,
ਹਾਂਜੀ, ਇੱਥੇ ਸਲੋ ਕੁੱਕਰ ਤਾਂ ਸ਼ਾਇਦ ਮਾਰਕੀਟ ਮਿਲਣ ਨਾ ਮਿਲਣ,
ਹਾਂਜੀ।
ਹਾਂ ਜੀ।
ਬਾਹਰ ਮਿਲਦੇ ਹੈ ਸਲੋ ਕੁੱਕਰ। ਉਸ ਤੁਸੀਂ ਮਤਲਬ ਜਿਸ ਦੇ ਕੱਪ ਪਲੇਟ ਬਣਦੇ, ਕਿਹੜੀ ਮਿੱਟੀ ਹੁੰਦੀ ਹੈ, ਚੀਨੀ ਮਿੱਟੀ ਦੇ
ਚੀਨੀ ਜਿਹਨੂੰ ਕਹਿ ਦਿੰਦੇ ਆਪਾਂ, ਹਾਂ।
ਚੀਨੀ ਮਿੱਟੀ ਦੇ ਭਾਂਡੇ ਆ।
ਇਹਦੇ ਪੋਟਸ ਹੁੰਦੇ,
ਹੂੰ।
ਹੂੰ।
ਉਹ ਹੀ ਉਹਨਾਂ ਦਾ ਪਲੇਟਫਾਰਮ ਬਣੇ ਹੀਟਿੰਗ ਦਾ, ਉਸ 'ਤੇ ਰੱਖ ਦਿਓ, ਉਸ 'ਚ ਦਾਲ ਪਾ ਦਿਓ, ਗਰਮ ਪਾਣੀ ਪਾ ਦਿਓ, ਉੱਪਰ ਕੇਵਲ ਕਵਰ ਕਰ ਦਿਓ। ਦਾਲ ਉਸ 'ਚ ਤਿੰਨ ਘੰਟੇ ਚਾਰ ਘੰਟੇ 'ਚ ਉਸ 'ਚ ਹੋਏਗੀ, ਔਰ ਲੇਕਿਨ ਦਾਲ ਸਵਾਦ ਹੈ।
ਇੰਨੀ ਵਧੀਆ ਦਾਲ ਮਿਲਦੀ ਹੈ ਨਾ, ਇੰਨੀ ਸਵਾਦ ਦਾਲ ਮਿਲਦੀ ਹੈ। ਅਸੀਂ ਤਾਂ ਇਹ ਦਾਲ ਖਾਣ ਵਾਸਤੇ ਨਾ ਗੋਰੇ ਵੀ ਲਾ ਲਏ ਹੋਏ ਨੇ, ਸਾਡੇ ਘਰ ਆਉਂਦੇ ਨੇ ਉਹ।
ਆਏ ਦੇਖੋ ਜੀ, ਅਮਰਜੀਤ ਸਿੰਘ ਜੀ ਤੇ ਮੈਡਮ, ਮੈਡਮ ਤੁਹਾਡਾ ਸ਼ੁਭ ਨਾਮ?
ਸਵਰਨ ਕੌਰ।
ਸਵਰਨ ਕੌਰ ਜੀ। ਇਹ ਬਾਹਰਲੀ ਧਰਤੀ 'ਤੇ ਵੀ ਰਹਿੰਦੇ ਨੇ ਬਟ ਟ੍ਰੈਡੀਸ਼ਨਸ ਦੇ ਨਾਲ, ਆਪਣੇ ਇੰਡੀਅਨ ਵੈਲਿਊਜ਼ ਦੇ ਨਾਲ ਜੁੜੇ ਹੋਏ ਨੇ।
ਹਾਂ।
ਉਸ ਤਰ੍ਹਾਂ ਇਹ ਦੱਸ ਰਹੇ ਨੇ ਵੀ ਗੋਰੇ ਵੀ ਜਿਹੜੇ ਉਸ ਪਾਸੇ ਨੂੰ ਲਾ ਲਏ ਹੋਏ।
ਉਹ ਪਤਾ ਕੀ ਕਹਿੰਦੇ ਨੇ?
ਹਾਂਜੀ।
We like Indian food, we like Indian food. ਉਹ ਘਰ ਦਾ ਦਾਲ ਫੁਲਕਾ, ਅਸੀਂ ਉਹਨਾਂ ਨੂੰ ਫੁਲਕਾ ਵੀ ਦੱਸਦਾ ਕਿੱਦਾਂ ਖਾਣਾ ਹੈ, ਬੁਰਕੀ ਕੱਟ ਕੇ।
ਅੱਛਾ ਅੱਛਾ।
ਉਹ ਇੰਨਾ ਇੰਜੋਏ ਕਰਦੇ ਨੇ। ਅਚਾਰ ਉਹਨਾਂ ਨੂੰ ਪਤਾ ਹੀ ਨਹੀਂ ਅਚਾਰ ਕੀ ਹੁੰਦੇ ਨੇ। ਅਸੀਂ ਉਹਨਾਂ ਨੂੰ ਅਚਾਰ ਖਾਣ 'ਤੇ ਲਾ ਲਿਆ ਹੋਇਆ, ਔਰ ਲੈ ਕੇ ਵੀ ਜਾਂਦੇ ਨੇ ਸਾਡੇ ਕੋਲੋਂ ਵੀ ਸਾਨੂੰ ਬਣਾ ਦਿਓ, ਜਿਸ ਤਰ੍ਹਾਂ ਅੰਬ ਦਾ ਅਚਾਰ ਹੋ ਗਿਆ, ਨਿੰਬੂ ਦਾ ਹੋ ਗਿਆ, ਹਰੀ ਮਿਰਚਾਂ ਦਾ ਹੋ ਗਿਆ, ਲਸਣ ਦਾ।
ਹਾਂ। ਅੱਛਾ ਜੀ। ਹੂੰ
ਅਸੀਂ ਸਾਰੇ ਘਰ ਬਣਾਉਂਦੇ ਹਾਂ, ਅਸੀਂ ਮਾਰਕੀਟ ਤੋਂ ਨਹੀਂ ਲੈ ਕੇ ਆਉਂਦੇ, ਅਸੀਂ ਖੁਦ ਘਰ ਤਿਆਰ ਕਰਦੇ ਹਾਂ, ਸਾਰਾ ਸਮਾਨ ਖੁਦ ਬਣਾਉਂਦੇ ਹਾਂ ਅਸੀਂ।
ਹੂੰ।
ਔਰ ਉਹ ਗੋਰੇ ਇੰਨਾ ਰੈਲਿਸ਼ ਕਰਦੇ ਨੇ ਨਾ,
ਅੱਛਾ।
ਉਹ ਇੰਨਾ ਅਚਾਰ ਇੰਨਾ ਰੈਲਿਸ਼ ਕਰਦੇ ਨੇ, ਘਰ ਦੀਆਂ ਚੀਜ਼ਾਂ ਜੋ ਅਸੀਂ ਪੁਰਾਣੇ ਟਾਈਮ 'ਚ ਪੰਜੀਰੀਆਂ, ਪਿੰਨੀਆਂ, ਗਜਰੇਲਾ, ਖੀਰ, ਅਸੀਂ ਸਭ ਕੁਝ ਘਰ ਬਣਾਉਂਦੇ ਹਾਂ।
ਹੂੰ ਹੂੰ ਹੂੰ
ਮਤਲਬ ਉਹ ਕਹਿੰਦੇ ਨੇ ਕਿ ਵੀ ਇੰਡੀਆ ਇੰਨਾ ਤੁਹਾਡਾ ਰਿਚ ਹੈ, ਕਲਚਰ ਇੰਨਾ ਵਧੀਆ, ਤੁਸੀਂ ਇੰਨਾ ਅੱਛਾ ਖਾਣਾ ਖਾਂਦੇ ਹੋ।
ਹੂੰ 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 ਹੂੰ
ਅਸੀਂ ਤੁਸੀਂ ਅਸੀਂ ਦੇਖੋ ਗੁਰਦੁਆਰਿਆਂ ਵਿੱਚ ਵੀ ਜਾਂਦੇ ਹਾਂ, ਉੱਥੇ ਗੋਰੇ ਆਉਂਦੇ ਨੇ, ਸਾਡੇ ਨਾਲ ਆਉਂਦੇ ਨੇ, ਉਹਨਾਂ ਨੂੰ ਤਾਂ ਕੰਸੈਪਟ ਹੀ ਇੰਨਾ ਅੱਛਾ ਲੱਗਦਾ ਕਿ ਦਾਲ, ਫੁਲਕਾ, ਸਬਜ਼ੀ, ਖੀਰ, ਸਲਾਦ ਸਾਰਾ ਕੁਛ ਮਿਲਦਾ ਏ।
ਹਾਂ ਹੂੰ
ਉਹ ਇੰਜੋਏ ਇੰਨਾ ਕਰਦੇ ਨੇ।
ਹੂੰ ਹਾਂ, ਤੁਸੀਂ ਗੱਲ ਕਰੀ ਪੰਜੀਰੀ ਦੀ, ਪਿੰਨੀ ਦੀ, ਖੀਰ ਦੀ।
ਹਾਂ। ਹਾਂਜੀ ਹਾਂਜੀ।
ਦੇਖੋ ਸਰੋਤੇ, ਅਸੀਂ ਮੈਮ ਜਿਹੜਾ ਚੈਨਲ ਚਲਾਉਂਦੇ ਨਾ ਜੀ Balle Balle Films and Records, ਇਹਦੇ ਵਿੱਚ ਅਸੀਂ we are working on connecting people, culture and heritage.
ਹੂੰ, ਹਾਂਜੀ ਹਾਂਜੀ। Okay ਹੂੰ।
ਜਿਹੜਾ ਸਾਡਾ culture, rich culture of Punjab ਹੈ ਜਾਂ ਇਸ ਖਿੱਤੇ ਦਾ ਜੋ ਕਲਚਰ ਹੈ, ਇਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਬਾਰੇ 'ਚ ਅਸੀਂ ਗੱਲਬਾਤ ਕਰ ਰਹੇ ਹਾਂ, ਇਹ ਹੋ ਸਕਦਾ ਆਉਣ ਵਾਲੇ ਟਾਈਮ ਥੋੜ੍ਹੀਆਂ ਜਿਹੀਆਂ ਘੱਟਦੀਆਂ ਜਾ ਰਹੀਆਂ ਨੇ, ਬਟ ਸਟਿਲ ਬਹੁਤ ਸਾਰੇ ਪਰਿਵਾਰ ਅਜੇ ਵੀ ਹੈਗੇ ਨੇ, ਜਿੱਦਾਂ ਤੁਸੀਂ ਵੀ ਅਜੇ ਤੱਕ ਸਲੋ ਕੁਕਿੰਗ ਕਰ ਰਹੇ ਹੋ, ਇੰਨੀ ਐਜੂਕੇਸ਼ਨ ਦੇ ਬਾਵਜੂਦ, ਇੰਨੀ ਮਾਡਰਨਾਈਜੇਸ਼ਨ ਦੇ ਬਾਵਜੂਦ, ਸਾਰੇ ਕੁਛ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਚੀਜ਼ਾਂ ਨੂੰ ਛੱਡਿਆ ਨਹੀਂ।
ਹੂੰ ਹੂੰ ਹਾਂਜੀ ਹਾਂਜੀ। ਹਾਂ ਹਾਂ। ਹਾਂ, ਅਸੀਂ ਤਾਂ ਹੂੰ ਹਾਂਜੀ ਬਿਲਕੁਲ ਹਾਂਜੀ। ਹਾਂਜੀ, ਨਹੀਂ ਛੱਡਿਆ।
ਔਰ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਮਾਜ 'ਚ ਸਟਿਲ ਲੋਕ ਹੈਗੇ ਨੇ।
ਹੂੰ ਹੂੰ ਹੈਗੇ ਨੇ।
ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਘੁੰਮਦੇ ਹਾਂ, but scene has now changed.
ਹਾਂ, ਬਿਲਕੁਲ ਬਿਲਕੁਲ।
ਹੁਣ ਸੀਨ ਥੋੜ੍ਹਾ ਜਿਹਾ ਇੱਦਾਂ ਚੇਂਜ ਹੋ ਗਿਆ ਕਿ ਪਰਿਵਾਰ ਪਹਿਲਾਂ ਹੁੰਦੇ ਸੀ ਵੱਡੇ,
ਹਾਂ। ਹਾਂ, ਬਿਲਕੁਲ, ਹਾਂਜੀ ਹਾਂਜੀ।
ਵੱਡੇ ਪਰਿਵਾਰ ਹੁੰਦੇ ਸੀਗੇ ਅਤੇ ਰਿਸੋਰਸਿਸ ਘੱਟ ਹੁੰਦੇ ਸੀਗੇ ਅਤੇ ਥੋੜ੍ਹਾ ਜਿਹਾ ਇੱਕ ਦੂਜੇ ਵਾਸਤੇ ਸਮਾਂ ਵੱਧ ਹੁੰਦਾ ਸੀ ਸਾਡੇ ਕੋਲ।
ਹੂੰ ਹੂੰ। ਹਾਂ, ਬਿਲਕੁਲ ਹੁੰਦਾ ਸੀ, ਠੀਕ ਹੈ।
ਉਹ ਚੀਜ਼ਾਂ ਹੁਣ ਥੋੜ੍ਹੀਆਂ ਜਿਹੀਆਂ ਘੱਟ ਗਈਆਂ। ਕੀ ਕਹਿੰਦੇ ਹੋ ਸਰਦਾਰ ਜੀ ਤੁਸੀਂ ਇਸ ਬਾਰੇ?
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਮੇਰੇ ਤਾਂ ਇੱਕ ਹੀ ਸਵਾਲ ਹੈ ਕਿ ਜੇ ਖਾਣ ਦਾ ਸਵਾਦ ਹੈ ਤੁਹਾਨੂੰ ਤਾਂ ਟਾਈਮ ਕੱਢ ਲਓਗੇ ਬਣਾਉਣ ਲਈ, ਇਹ ਬਿਲਕੁਲ ਨਿਸ਼ਚਿਤ ਹੈ।
ਹੂੰ ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹਾਂ।
ਜੇ ਤੁਹਾਨੂੰ ਸਵਾਦ ਹੈ ਤਾਂ ਟਾਈਮ ਕੱਢ ਕੇ ਤੁਸੀਂ ਕੁਕਿੰਗ ਕਰੋਗੇ ਕਰੋਗੇ। ਔਰ ਇਹ ਕੁਕਿੰਗ ਖਾਲੀ ਸਵਾਦ ਲਈ ਨਹੀਂ, ਇਹ ਸਿਹਤ ਲਈ ਵੀ ਅੱਛੀ ਹੈ। ਪਰ ਸਿਹਤ ਲਈ
ਸਿਹਤ ਲਈ ਵੀ ਅੱਛੀ ਹੈ
ਬਹੁਤ।
ਬਹੁਤ ਅੱਛੀ। ਜਿਵੇਂ ਹੁਣ ਲੋਕੀ ਟਾਟਾ ਦਾ ਨਮਕ ਯੂਜ਼ ਕਰਦੇ, ਆਇਓਡਾਈਜ਼ਡ ਸਾਲਟ ਹੈ, ਲੇਕਿਨ ਹਰ ਬੰਦੇ ਨੂੰ ਸੂਟ ਨਹੀਂ ਕਰਦਾ।
ਜੀ। ਹਾਂ
ਤੁਸੀਂ ਸੇਧਾ ਨਮਕ ਜਾਂ ਪਾਕਿਸਤਾਨੀ ਨਮਕ ਜਾਂ ਪਿੰਕ ਸਾਲਟ ਉਹ ਯੂਜ਼ ਕਰੋ, ਉਹ ਜ਼ਿਆਦਾ ਫਾਇਦੇਮੰਦ ਹੈ।
ਜੀ। ਹਾਂ
ਆਇਓਡਾਈਜ਼ ਸਾਲਟ ਜਿਹੜਾ ਟਾਟਾ ਦਾ, ਇਹਦੇ ਨਾਲ ਤੁਸੀਂ ਟੇਸਟ ਕਰੋ ਔਰ ਉਹਦਾ ਟੇਸਟ ਕਰੋ, ਤੁਹਾਨੂੰ ਵੈਸੇ ਡਿਫਰੈਂਸ ਪਤਾ ਲੱਗ ਜੂਗਾ ਕਿਆ ਹੈ।
ਸਾਨੂੰ ਤਾਂ ਮੈਨੂੰ ਲੱਗਦਾ ਇਹ ਵਾਲਾ ਨਮਕ ਦਾ ਸਾਨੂੰ ਯੂਜ਼ ਕਰਦੇ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਨੇ। ਅਸੀਂ ਤਾਂ ਪੱਥਰ ਵਾਲਾ ਨਮਕ ਲੈ ਕੇ ਆਉਂਦੇ ਹਾਂ, ਫਿਰ ਉਹਨੂੰ
ਹੂੰ
ਪਾਕਿਸਤਾਨੀ ਲੋਕ
ਘਰ ਲਿਆ ਕੇ ਮਾਮ ਜਸਤੇ ਵਿੱਚ ਅਸੀਂ ਉਹਨੂੰ ਪੀਸਦੇ ਹਾਂ, ਫਿਰ ਛਾਣ ਕੇ ਮਰਤਬਾਨਾਂ 'ਚ ਭਰ ਕੇ ਰੱਖਦੇ ਹਾਂ।
ਹੂੰ
ਅਸੀਂ ਤਾਂ ਪੈਕਟ ਵਾਲਾ ਨਮਕ ਕਦੀ ਯੂਜ਼ ਹੀ ਨਹੀਂ ਕੀਤਾ।
ਹਾਂ, ਸਾਡੇ ਬਜ਼ੁਰਗਾਂ ਨੇ ਵੀ ਨਹੀਂ ਕੀਤਾ।
ਨਹੀਂ ਕੀਤਾ। ਈਵਨ ਹਲਦੀ ਨਹੀਂ ਅਸੀਂ ਕੀਤੀ ਯੂਜ਼। ਗੱਠੀਆਂ ਲਿਆਉਂਦੇ ਸੀ ਹਲਦੀ, ਉਹਨੂੰ ਫਿਰ ਕਰਦੇ ਸੀ, ਮੇਥੇ ਪਾ ਕੇ ਉਹਨੂੰ ਫਰਾਈ ਕਰਦੇ ਹੁੰਦੇ ਸੀ, ਫਿਰ ਉਹਨੂੰ ਚੰਗੀ ਤਰ੍ਹਾਂ ਮਾਮ ਜਸਤੇ 'ਚ ਕੁੱਟ-ਕੁੱਟ ਕੇ, ਛਾਣ ਛਾਣ ਕੇ ਰੱਖ ਦਿੰਦੇ ਸੀ।
ਹਾਂ ਹਾਂ।
ਅਸੀਂ ਕਦੀ ਮਿਰਚਾਂ ਨਹੀਂ ਬਾਜ਼ਾਰ ਦੀਆਂ ਲਿਆਂਦੀਆਂ। ਅਸੀਂ ਅੱਜ ਤੱਕ ਵੀ ਨਹੀਂ ਮਿਰਚਾਂ ਲਿਆਂਦੇ ਮਾਰਕੀਟ ਤੋਂ। ਸੁੱਕੀਆਂ ਮਿਰਚਾਂ ਲਿਆਉਂਦੇ ਹਾਂ, ਘਰ ਲਿਆ ਕੇ ਥੋੜ੍ਹੀ ਜਿਹੀ ਧੁੱਪ ਲਗਾ ਕੇ ਮਿਕਸੀ ਦੇ ਵਿੱਚ ਪੀਸ ਕੇ ਅਸੀਂ ਉੱਦਾਂ ਵਰਤਦੇ ਹਾਂ।
ਵਾਹ ਜੀ ਵਾਹ। ਦੇਖੋ ਸਰੋਤਿਓ, ਸਾਨੂੰ ਨਾ ਜੀ ਵਾਪਸ ਉਸੇ ਜਗ੍ਹਾ 'ਤੇ ਜਾਣਾ ਪੈਣਾ ਜੇਕਰ ਅਸੀਂ ਹੈਲਦੀ ਲਾਈਫ ਜੀਣੀ ਹੈ,
ਜੇ ਹੈਲਦੀ ਲਾਈਫ ਜੀਣੀ ਤਾਂ ਵਾਪਸ ਆਉਣਾ ਪੈਣਾ ਹੈ।
ਹਾਂ, ਬਿਲਕੁਲ ਬਿਲਕੁਲ।
ਆਉਣਾ ਪੈਣਾ ਸਾਨੂੰ।
ਬਿਲਕੁਲ।
ਜਿਵੇਂ ਹੁਣ ਬੜੀ ਛੋਟੀ ਜਿਹੀ ਗੱਲ ਹੈ ਕਿ ਆਪਾਂ ਆਟਾ ਬਾਜ਼ਾਰ ਦੀ ਪੈਕਿੰਗ ਲੈਂਦੇ ਹਾਂ।
ਜੀ।
ਤੁਸੀਂ ਕਦੇ ਗੌਰ ਕਰੋ, ਉਸ ਆਟੇ ਦੀ ਰੋਟੀ ਚਿੱਟੀ ਹੁੰਦੀ ਹੈ।
ਹਾਂ, ਚਿੱਟੀ ਹੁੰਦੀ ਹੈ।
ਚਿੱਟੀ ਕਿਉਂ ਹੁੰਦੀ ਹੈ? ਜਦ ਕਿ ਕਣਕ ਦੇ ਆਟੇ ਦੀ ਰੋਟੀ ਚਿੱਟੀ ਕਦੇ ਨਹੀਂ ਹੋਊਗੀ।
ਹਾਂ।
ਇਸ ਕਰਕੇ ਹੁੰਦੀ ਹੈ ਕਿ ਉਸ 'ਚ ਮਿਕਸਿੰਗ ਹੁੰਦੀ ਹੈ ਚਾਵਲ ਦੀ ਕਿੱਦੀ ਦੀ।
ਹੂੰ।
ਉਹ ਰੋਟੀ ਚਿਕਨੀ ਹੋਊਗੀ ਔਰ ਚਿੱਟੀ ਹੋਊਗੀ। ਜੇ ਉਹ ਰੋਟੀ ਰੱਖ ਦਿਓ, ਠੰਡੀ ਹੋ ਜਾਏ, ਉਸ ਤੋਂ ਬਾਅਦ ਉਹ ਖਾ ਨਹੀਂ ਸਕਦੇ ਹੋ ਤੁਸੀਂ। ਲੇਕਿਨ ਕਣਕ, ਪਿਓਰ ਕਣਕ ਦੀ ਰੋਟੀ ਤੁਸੀਂ ਖਾ ਸਕਦੇ ਹੋ। ਔਰ ਕਣਕ ਕੱਲੀ ਨਾ ਖਾਓ, ਥੋੜ੍ਹੇ ਛੋਲੇ ਮਿਕਸ ਕਰੋ, ਥੋੜ੍ਹੀ ਜੌ ਮਿਕਸ ਕਰੋ, ਚਨੇ, ਜੇ ਇਹ ਸਭ ਮਿਕਸ ਕਰਕੇ ਆਟਾ ਬਣਾ ਕੇ, ਮਿੱਸਾ ਆਟਾ ਬਣਾ ਕੇ ਉਹ ਖਾਓ।
ਅਸੀਂ ਤਾਂ ਬਚਪਨ ਤੋਂ ਮਿੱਸੀ ਮਿੱਸਾ ਆਟਾ ਖਾਇਆ ਏ।
ਉਹ ਹੈਲਥ ਵਾਸਤੇ ਅੱਛੀ ਚੀਜ਼,
ਓਕੇ।
ਮਿਸ ਅਸੀਂ ਤਾਂ ਵਾਈਟ ਵਾਲੀ ਰੋਟੀ ਕਦੀ ਖਾਈ ਹੋਈ ਨਹੀਂ।
ਉਹ ਹੈਲਥ ਵਾਸਤੇ ਬਹੁਤ ਅੱਛਾ ਹੈ।
ਅੱਛਾ, ਆਹ ਸੁਣੋ ਜੀ ਸਰੋਤੇ, ਇੱਕ ਵਾਰੀ ਮੈਂ ਦੁਬਾਰਾ ਅਮਰਜੀਤ ਸਿੰਘ ਜੀ ਤੋਂ ਫਾਰਮੂਲਾ ਲੈਣਾ, ਤੁਸੀਂ ਗਾਈਡ ਕਰੋ ਜੀ। ਸਰੋਤੇ ਜਿਹੜੇ ਦੇਖ ਰਹੇ ਨੇ ਨਾ ਜੀ, ਕਈ ਵਾਰੀ ਥੋੜ੍ਹਾ ਜਿਹਾ ਗਿਆਨ ਅਧੂਰਾ ਹੁੰਦਾ, ਇਹ ਨਹੀਂ ਪਤਾ ਲੱਗਦਾ, ਪਤਾ ਤਾਂ ਹੁੰਦਾ ਵੀ ਮਿੱਸਾ ਖਾਣਾ ਹੈ, ਪਰ ਕਿਸ ਮਿਕਦਾਰ 'ਚ ਪਾਉਣਾ, ਕਿੰਨਾ ਪਾਉਣਾ, ਕਿੱਦਾਂ ਪਾਉਣਾ, ਥੋੜ੍ਹਾ ਜਿਹਾ।
ਹਾਂ, ਦਸ ਕਿੱਲੋ ਕਣਕ, ਇੱਕ ਕਿੱਲੋ ਛੋਲੇ,
ਦਸ ਕਿੱਲੋ ਕਣਕ। ਜੀ।
ਮੈਕਸਿਮਮ ਇੱਕ ਕਿੱਲੋ, ਨਹੀਂ ਤਾਂ ਅੱਧਾ ਕਿੱਲੋ ਪਾ ਲਓ।
ਓ ਓਕੇ।
ਅੱਧਾ ਕਿੱਲੋ ਤੁਸੀਂ ਉਸ 'ਚ ਜੌ ਪਾ ਲਓ।
ਅੱਧਾ ਕਿੱਲੋ ਜੌਂ।
ਜੌ ਜਾਂ ਜੌ ਨਹੀਂ ਹੈ ਤਾਂ ਜੌ ਦਾ ਆਟਾ ਲੈ ਕੇ ਮਿਕਸ ਕਰ ਲਓ।
ਠੀਕ ਹੋ ਗਿਆ। ਇੱਕੋ ਗੱਲ ਹੈ।
ਔਰ ਇਹ ਬਗੈਰ ਛਾਦੇ, ਛਾਨਣਾ ਨਹੀਂ,
ਓਕੇ।
ਚੋਕਰ ਨਹੀਂ ਕੱਢਣਾ।
ਚੋਕਰ ਜਿਹੜੇ ਕੱਢਣਾ ਨਹੀਂ। ਚੋਕਰ ਤਾਂ ਤੁਹਾਡੀ ਹੈਲਥ ਵਾਸਤੇ ਸਭ ਤੋਂ ਅੱਛੀ ਚੀਜ਼ ਹੈ।
ਆ ਚੋਕਰ ਰੱਖਣਾ ਵਿੱਚ ਹੀ।
ਉਹ ਵਿੱਚ ਹੀ ਰੱਖਣਾ ਔਰ ਵਿੱਚ ਹੀ ਖਾਣਾ ਹੈ ਆਪਾਂ।
ਓਕੇ।
ਰਫੇਜ਼ ਕਿੱਥੋਂ ਆਏਗੀ?
ਅੱਛਾ, ਇਹ ਤਿੰਨ ਚੀਜ਼ਾਂ ਹੋ ਗਈਆਂ, ਉਸ ਤੋਂ ਬਾਅਦ ਵਿੱਚ ਹੋਰ ਕੀ ਐਡ ਅਪ ਹੋ ਸਕਦਾ?
ਇੱਥੋਂ ਇਹੀ ਰਫੇਜ਼ ਹੈ। ਇਹ ਇਸ ਆਈਟਮ ਤੁਸੀਂ ਪਾ ਸਕਦੇ ਹੋ, ਸੋਇਆਬੀਨ ਪਾ ਸਕਦੇ ਹੋ,
ਓਕੇ।
ਬਾਜਰਾ ਪਾ ਸਕਦੇ ਹੋ, ਰਾਗੀ ਪਾ
ਬਾਜਰਾ ਪਾ ਸਕਦੇ ਹੋ ਤੁਸੀਂ,
ਹਾਂ
ਸਕਦੇ ਹੋ।
ਰਾਗੀ ਪਾ ਸਕਦੇ ਹੋ। ਜੇ ਬਾਜਰੇ ਦੀ ਰੋਟੀ ਖਾਂਦੇ ਹੋ ਤਾਂ ਵਨ ਇੱਕ ਚਪਾਤੀ ਕੇਵਲ ਤੁਸੀਂ ਖਾਣੀ ਸਾਰੇ ਦਿਨ 'ਚ, ਦੋ ਨਹੀਂ ਖਾਣੀਆਂ।
ਹਾਂ। ਅੱਛਾ, ਜੇ ਬਾਜਰੇ ਦੀ ਕੱਲੀ।
ਜੇ ਇਕੱਲੀ ਬਾਜਰੇ ਦੀ ਰੋਟੀ ਖਾ ਰਹੇ ਹੋ ਤਾਂ ਇੱਕ ਰੋਟੀ ਸਾਰੇ ਦਿਨ 'ਚ, ਜ਼ਿਆਦਾ ਨੁਕਸਾਨ ਕਰੇਗੀ।
ਓਕੇ। ਅੱਛਾ, ਇੱਕੋ ਹੀ ਖਾਣੀ ਹੈ।
ਹਾਂ, ਇੱਕੋ ਹੀ ਰੋਟੀ ਖਾਣੀ ਹੈ।
ਅਤੇ ਬਾਜਰੇ ਨੂੰ ਅਦਰਵਾਈਜ਼ ਤੁਸੀਂ ਜਿਹੜਾ ਮਿੱਸੇ ਆਟੇ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਕੁਛ ਉਹਦੀ ਮਾਤਰਾ ਪਾ ਸਕਦੇ ਹਾਂ ਥੋੜ੍ਹੀ।
ਹਾਂ, ਉਹਦੇ ਵਿੱਚ ਅੱਧਾ ਕਿੱਲੋ, ਦਸ ਕਿੱਲੋ 'ਚ ਅੱਧਾ ਕਿੱਲੋ।
ਅੱਧਾ ਕਿੱਲੋ, ਦਸ ਕਿੱਲੋ ਤੋਂ ਅੱਧਾ ਕਿੱਲੋ। ਮੇਨ ਜਿਹੜਾ ਮੇਜਰ ਕੰਸਟੀਚੁਐਂਟ ਹੈ ਉਹ ਕਣਕ ਹੈ ਤੁਹਾਡੀ, ਦਸ ਕਿੱਲੋ ਜਿਹੜੀ ਤੁਸੀਂ ਲੈ ਲਈ।
ਉਹ ਦਸ ਕਿੱਲੋ ਕਣਕ ਹੈ, ਇੱਕ ਕਿੱਲੋ ਚਨਾ ਹੈ, ਬਾਕੀ ਅੱਧਾ ਅੱਧਾ ਕਿੱਲੋ ਹੋਰ ਪਾ ਲਓ।
ਔਰ
ਤੇਰਾਂ ਤੇਰਾਂ ਚੌਦਾਂ ਕਿੱਲੋ ਬਣਾ ਲਓ।
ਹਾਂ, ਤੇਰਾਂ ਚੌਦਾਂ।
ਹਾਂਜੀ ਹਾਂਜੀ ਔਰ ਕੋਸ਼ਿਸ਼ ਕਰੋ ਜਿਹੜੀ ਕਣਕ ਪਿਸਵਾਉਂਦੇ ਹੋ, ਮੋਟਾ ਆਟਾ ਲਵੋ।
ਦਰਦਰਾ ਹੋਵੇ।
ਆਟਾ ਥੋੜ੍ਹਾ ਮੋਟਾ।
ਹਾਂ, ਦਰਦਰਾ, ਕਿਉਂਕਿ ਅਸੀਂ ਜਿਸ ਚੱਕੀ ਤੋਂ ਪਿਸਾਉਂਦੇ ਸੀ, ਉਹ ਹਮੇਸ਼ਾ ਕਹਿੰਦਾ ਹੁੰਦਾ ਸੀ, ਤੁਹਾਡੇ ਵਾਸਤੇ ਨਾ ਮੈਨੂੰ ਨਾ ਮੈਡਮ ਇੱਕ ਪੁਆਇੰਟ ਵਧਾਉਣਾ ਪੈਂਦਾ ਹੈ, ਕਿਉਂਕਿ ਲੋਕ ਜ਼ਿਆਦਾ ਬਰੀਕ ਆਟਾ ਲਾਈਕ ਕਰਦੇ ਨੇ।
ਹਾਂ।
ਬਟ ਸਾਡਾ ਆਟਾ ਅਸੀਂ ਕਦੇ ਬਰੀਕ ਲਿਆ ਹੀ ਨਹੀਂ ਹੈਗਾ, ਇਹ ਬਚਪਨ ਤੋਂ ਨਹੀਂ ਖਾਇਆ ਅਸੀਂ, ਅੱਜ ਤੱਕ ਵੀ ਉਹੀ ਆਟਾ ਖਾਂਦੇ ਹਾਂ ਅੱਜ ਤੱਕ ਵੀ।
ਅਸੀਂ ਅੱਜ ਵੀ ਇੱਥੇ ਚੱਕੀ ਦਾ ਆਟਾ ਲੈ ਕੇ ਖਾਂਦੇ ਹਾਂ ਔਰ ਉਸ 'ਚ ਮਿਕਸ ਕਰਦੇ ਹਾਂ।
ਅਸੀਂ ਚੱਕੀ ਦਾ ਆਟਾ ਲੈਂਦੇ ਹਾਂ। ਹਾਂ।
ਵਾਹ ਜੀ ਵਾਹ। ਦੇਖੋ ਸਰੋਤਿਓ, ਬਹੁਤ ਵਧੀਆ ਜਿਹੜੀ ਸੋਚ ਰੱਖਣ ਵਾਲੇ ਜਿਹੜੇ ਇਹ ਕਪਲ ਮੇਰੇ ਸਾਹਮਣੇ ਬੈਠੇ ਨੇ, ਔਰ ਗੱਲਾਂ ਸੁਣ ਕੇ ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ। ਮੈਂ ਡੈਫੀਨੇਟਲੀ ਇਹੋ ਜਿਹੀਆਂ ਚੀਜ਼ਾਂ ਨੂੰ ਟਰਾਈ ਕਰਾਂਗਾ, ਕਰਦਾ ਹੀ ਰਹਿੰਦੇ ਹਾਂ ਅਸੀਂ, ਕਿਉਂਕਿ ਸਾਨੂੰ ਇਸ ਤਰ੍ਹਾਂ ਦੇ ਤੁਹਾਡੇ ਵਰਗੇ ਸ਼ਖਸੀਅਤਾਂ ਮਿਲਦੀਆਂ ਰਹਿੰਦੀਆਂ ਨੇ ਔਰ ਅਸੀਂ ਕੁਛ ਨਾ ਕੁਛ ਸਿੱਖਦੇ ਰਹਿੰਦੇ ਹਾਂ।
ਹੂੰ ਹੂੰ
ਔਰ ਸਾਡੇ ਜਿਹੜੇ ਸਰੋਤੇ ਨੇ, ਇਹ ਦੇਖਣ ਵਾਲੇ ਨੇ, ਇਹ ਤੁਹਾਡੇ ਜਿਹੜੇ ਪੰਜਾਬੀ ਵਿਰਸੇ ਦੇ ਸਾਡੇ ਬੰਦੇ ਨੇ ਔਰ ਪੰਜਾਬੀਅਤ ਨਾਲ ਜੁੜੇ ਹੋਏ ਬੰਦੇ ਨੇ, ਇਹਨਾਂ ਨੇ ਤੁਹਾਡਾ ਇਹ ਵੀਡੀਓ ਜਿਹੜਾ ਦੇਖਣਾ ਔਰ ਥੱਲੇ ਲੰਬੇ ਲੰਬੇ ਕਮੈਂਟ ਇਹਨਾਂ ਦੇ ਆਉਣੇ ਨੇ।
ਹਾਂਜੀ, ਔਰ ਗੱਲਾਂ ਬਾਤਾਂ ਜਾਰੀ ਨੇ, ਜੇ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ। ਇਹ ਤਾਂ ਖਾਣੇ ਦੇ ਉੱਤੇ ਗੱਲਬਾਤ ਹੋ ਗਈ।
ਹਾਂਜੀ।
ਜੀਵਨ ਦੇ ਜੀਣ ਦੇ ਹੋਰ ਵੀ ਜਿਹੜੇ ਪਹਿਲੂ ਨੇ, ਮਨੁੱਖੀ ਵਿਵਹਾਰ ਦੇ, ਆਪਸੀ ਪਿਆਰ ਦੇ, ਰਿਸ਼ਤਿਆਂ ਦੇ, ਇਹਨਾਂ ਦੇ ਉੱਤੇ ਵੀ ਜਿਹੜੀ ਹੈ ਤੁਸੀਂ ਥੋੜ੍ਹੀ ਜਿਹੀ ਗੱਲ ਜ਼ਰੂਰ ਕਰੋ।
ਹੂੰ।
ਮੈਂ ਚਾਹਾਂਗਾ ਕਿ ਪਹਿਲਾਂ ਦਾ ਵਸੇਬ ਜਿੱਦਾਂ ਲੋਕੀ ਰਹਿੰਦੇ ਸੀਗੇ ਅਤੇ ਹੁਣ ਕਿਹੜੀ ਚੀਜ਼ ਘੱਟਦੀ ਨਜ਼ਰ ਆ ਰਹੀ ਹੈ ਅਤੇ ਕਿਹੜੀ ਚੀਜ਼ ਹੋਣੀ ਚਾਹੀਦੀ ਹੈ।
ਹੁਣ ਹੁਣ ਜੋ ਸਭ ਤੋਂ ਬੜੀ ਚੀਜ਼ ਘਟ ਰਹੀ ਕਿ ਹਰ ਕਿਸੇ ਬੰਦੇ ਕੋਲ ਟਾਈਮ ਨਹੀਂ, ਕਿਉਂਕਿ ਉਹ ਆਪਣੇ ਮੋਬਾਈਲ 'ਚ ਜਾਂ ਟੀ ਵੀ 'ਚ ਬਿਜ਼ੀ ਹੈ।
ਹਾਂ, ਅੰਗੇਜ ਹੋ ਗਿਆ।
ਇੰਗੇਜ ਹੋ ਗਿਆ, ਉਹਦੇ ਕੋਲ ਟਾਈਮ ਨਹੀਂ ਹੈ, ਜੋ ਗਲਤ ਹੈ। ਬ ਛੋਟੇ ਬੱਚਿਆਂ ਨੂੰ ਮੋਬਾਈਲ ਦੇਣੇ ਹੀ ਗਲਤ ਹੈ, ਉਹਨਾਂ ਦਾ ਮਾਈਂਡ ਡਿਵੈਲਪ ਨਹੀਂ ਕਰੇਗਾ ਕਦੇ ਵੀ।
ਠੀਕ ਹੈ। ਚਲੋ ਅਮਰਜੀਤ ਜੀ, ਮੈਂ ਤੁਹਾਡੀ ਗੱਲ ਰੋਕ ਰਿਹਾ ਵਿੱਚ ਵੀ ਇਹ ਜਿਹੜਾ ਤੁਸੀਂ ਦੱਸਿਆ ਵੀ ਮੋਬਾਈਲ, ਮੈਂ ਵੀ ਚਲੋ ਇਸ ਚੀਜ਼ ਨੂੰ ਮੰਨਦਾ ਕਿ ਬੱਚਿਆਂ ਨੂੰ ਦੇਣਾ ਹੀ ਗਲਤ ਹੈ, ਪਰ ਜਿਹੜੇ ਸਰੋਤੇ ਸਾਡੇ ਸੁਣ ਰਹੇ ਨੇ ਨਾ ਜੀ, ਇਹਨਾਂ ਨੂੰ ਕੋਈ ਮੈਥਡ ਵੀ ਸੁਝਾਓ ਵੀ ਕਿਸ ਤਰੀਕੇ ਨਾਲ ਇਹ ਹੋ ਸਕਦਾ ਪੋਸੀਬਲ।
ਇਹ ਹੋ ਇਸ ਤਰੀਕੇ ਸਕਦਾ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਗਰਾਊਂਡ 'ਚ ਆਉਣ, ਉਹਨਾਂ ਨੂੰ ਸ਼ੁਰੂ ਤੋਂ ਸੈਰ ਦੀ ਆਦਤ, ਦੌੜਨ ਦੀ ਆਦਤ, ਖੇਲਣ ਦੀ ਆਦਤ ਪਾਓ,
ਹਾਂ,
ਸਪੋਰਟਸ ਵਿੱਚ ਪਾਓ ਉਹਨਾਂ ਨੂੰ।
ਸਪੋਰਟਸ ਵਿੱਚ ਬੱਚਿਆਂ ਨੂੰ ਪਾਓ।
ਇੱਕ ਇੱਕ ਸਪੋਰਟ ਤਾਂ ਬੱਚਿਆਂ ਨੂੰ ਮਤਲਬ ਜ਼ਰੂਰੀ ਹੈ।
ਨਹੀਂ, ਜਿੱਦਾਂ ਅਮਰਜੀਤ ਜੀ ਨੇ ਗੱਲ ਕਰੀ ਹੈ ਵੀ ਹੋ ਕੀ ਰਿਹਾ ਅੱਜ ਦਾ ਜਿਹੜਾ ਕਲਚਰ ਹੈ, ਫਰੈਂਕਲੀ ਮੈਂ ਦੱਸ ਦਵਾਂ ਤੁਹਾਨੂੰ, ਇਹ ਸਾਡਾ ਵੀਡੀਓ ਵੀ ਮੋਬਾਈਲਾਂ 'ਤੇ ਦੇਖਿਆ ਜਾਣਾ,
ਹਾਂ
ਹਾਂ, ਦੇਖਿਆ ਜਾਂਦਾ।
ਹਾਂ
ਬਟ ਮੋਬਾਈਲ ਜਿਹੜੀ ਹੈ ਇਹਦੀ ਯੂਸੇਜ ਜਿਹੜੀ ਹੈ ਜੇਕਰ ਸਹੀ ਢੰਗ ਨਾਲ ਕਰੀ ਜਾਵੇ ਤਾਂ
ਹਾਂ ਹਾਂ
ਬਿਲਕੁਲ ਠੀਕ ਹੈ।
ਇਹ ਬੜਾ ਵੱਡਾ ਵਰਦਾਨ ਵੀ ਹੈ, ਪਰ ਜੇ ਇਹਨੂੰ ਅਸੀਂ ਮਿਸਯੂਜ਼ ਕਰਾਂਗੇ, ਦੇਖੋ ਕੋਈ ਵੀ
ਹਾਂ, ਬਿਲਕੁਲ
ਅਤੇ ਨੁਕਸਾਨ ਵੀ,
ਚੀਜ਼ ਹੈ, ਉਹ ਨੁਕਸਾਨ ਵੀ ਹੈ।
ਬਿਲਕੁਲ।
ਤਾਂ ਰਾਈਟ ਯੂਸੇਜ ਤਾਂ ਇਹ ਹੈ ਕਿ ਜਿਹੜੀ ਤੁਸੀਂ ਨੌਲੇਜ ਲੈ ਰਹੇ ਹੋ, ਨੌਲੇਜੇਬਲ ਚੀਜ਼ਾਂ ਚੱਕ ਰਹੇ ਹੋ, ਔਰ ਇਹਨੂੰ ਕੁਛ ਸ ਸਿਲੈਕਟਡ ਜਾਂ ਸਪੈਸੀਫਾਈਡ ਜਿਹਾ ਟਾਈਮ ਹੀ ਦਿੱਤਾ ਜਾਵੇ।
ਬਿਲਕੁਲ ਠੀਕ ਹੈ। ਬਿਲਕੁਲ।
ਇਹ ਨਹੀਂ ਵੀ ਸਾਰਾ ਡੇ ਹੀ ਤੁਸੀਂ ਇਹਨੂੰ ਦੇ
ਹੂੰ ਹੂੰ।
ਨਾ,
ਦਿੱਤਾ ਔਰ
ਹਾਂ, ਨਹੀਂ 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 ਨਹੀਂ।
ਲਿਮਟਿਡ ਟਾਈਮ।
ਬਾਕੀ ਦੀਆਂ ਪ੍ਰਾਇਓਰਟੀਜ਼ ਤੁਹਾਡੀਆਂ ਪਿੱਛੇ ਰਹਿ ਗਈਆਂ। ਤਾਂ ਜਿਹੜੀ ਤੁਸੀਂ ਗੱਲ ਕਹੀ ਵੀ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਜਾਇਆ ਜਾਵੇ, ਪੇਰੈਂਟਸ ਲੈ ਕੇ ਜਾਣ।
ਪੇਰੈਂਟਸ ਲੈ ਕੇ ਜਾਣ, ਮਾਂ ਪਿਓ ਦੋਨੋਂ ਹੀ ਜਾਣ, ਆਪਣੀ ਸੈਰ ਵੀ ਕਰਨ, ਬੱਚਿਆਂ ਨੂੰ ਵੀ ਸੈਰ ਕਰਾਉਣ,
ਤੋ
ਔਰ
ਬੱਚਿਆਂ ਨੂੰ ਛੱਡਣ ਉੱਥੇ ਖੇਲੋ ਤੁਸੀਂ, ਆਪ ਬੈਠੇ ਹੈ,
ਬਿਲਕੁਲ ਬਿਲਕੁਲ, ਆਪ ਵੀ ਬੈਠੇ ਆ ਅਤੇ ਆਪ ਤੁਰੇ ਫਿਰਦੇ ਆ।
ਆਪ ਤੁਰੇ ਫਿਰਦੇ।
ਉਹ ਉਹ ਜਿਹੜਾ ਨਾ ਜੀ, ਮੈਂ ਵੀ ਜਦੋਂ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਅਸੀਂ ਡੀਲ ਕਰਦੇ ਹਾਂ ਤਾਂ ਉਹਦੇ ਵਿੱਚ ਮੈਂ ਸੁਝਾਅ ਕੀ ਦਿੰਦਾ ਹੁੰਦਾ ਕਿ ਕਹਿੰਦੇ ਨੇ ਜੀ ਬੱਚਾ ਮੋਬਾਇਲ ਨਹੀਂ ਛੱਡਦਾ ਜਾਂ ਮੋਬਾਇਲ ਬਹੁਤ
ਹਾਂਜੀ,
ਹੂੰ ਹੂੰ
ਦੇਖਦਾ, ਸਕਰੀਨ ਬਹੁਤ ਦੇਖਦਾ। ਤਾਂ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹੁੰਦਾ ਵੀ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਵੀ ਫਾਦਰ ਜਿਹੜਾ ਬੈਠਾ ਮੇਰੇ ਕੋਲ, ਕਿਉਂਕਿ ਅਸੀਂ ਟੀਚਰਸ ਹੈਗੇ ਹਾਂ ਬਾਏ ਪ੍ਰੋਫੈਸ਼ਨ, ਸਕੂਲ ਚਲਾਉਂਦੇ ਹਾਂ, ਤਾਂ ਪਬਲਿਕ ਡੀਲਿੰਗ ਲੋਕਾਂ ਨਾਲ ਹੁੰਦੀ ਹੈ, ਪੇਰੈਂਟਸ ਨਾਲ ਸਪੈਸ਼ਲੀ।
ਬਿਲਕੁਲ ਹੁੰਦੀ ਹੈ।
ਤਾਂ ਉਹਨਾਂ ਨੂੰ ਕੀ ਕਹਿੰਦਾ ਹੁੰਦਾ ਮੈਂ ਵੀ ਤੁਸੀਂ ਨਾ ਜਦੋਂ ਮਾਰਕੀਟ 'ਚੋਂ ਕੁਛ ਲੈ ਕੇ ਆਉਣਾ,
ਹੂੰ ਹੂੰ
ਤੁਸੀਂ ਬੱਚਾ ਬੈਠਾ ਮੋਬਾਇਲ ਦੇਖ ਰਿਹਾ, ਤੁਸੀਂ ਕੋਲੋਂ ਦੀ ਲੰਘ ਜਾਂਦੇ, ਚਾਬੀ ਚੱਕਦੇ ਹੋ ਸਕੂਟਰ ਦੀ ਅਤੇ ਮੈਂ ਆਹ ਲੈ ਕੇ ਆਵਾਂ, ਤੁਸੀਂ ਉਸ ਬੱਚੇ ਨੂੰ ਕਹੋ ਵੀ ਚੱਲ ਵੀ ਬੇਟਾ ਆਪਾਂ ਲੈ ਕੇ ਆਈਏ।
ਹੂੰ ਹੂੰ। ਹਾਂ, ਬਿਲਕੁਲ।
ਤੁਸੀਂ ਬਹੁਤ ਅੱਛੀ ਗੱਲ ਕੀਤੀ। ਬੱਚਾ ਜਦੋਂ ਥੋੜ੍ਹਾ ਜਿਹਾ ਬੜਾ ਹੋ ਜਾਏ, ਸਕੂਲ ਜਾਣ ਜੋਗਾ ਹੋ ਜਾਏ, ਤਾਂ ਬੱਚੇ ਨੂੰ ਆਪਣੇ ਸਕੂਟਰ 'ਤੇ ਜਾਂ ਕਾਰ 'ਤੇ ਲੈ ਕੇ ਜਾਓ, ਉਹਨੂੰ ਮਾਰਕੀਟਿੰਗ ਸਿਖਾਓ।
ਹਾਂ, ਉਹਨੂੰ ਪੈਸੇ ਕਟਾਣੇ ਦੁਕਾਨਦਾਰ ਨੂੰ ਜਾਂ ਕਟਵਾ ਤੂੰ ਦੇ।
ਦੁਕਾਨਦਾਰ ਕੇ ਕਾਕਾ ਸਮਾਨ ਲੈ, ਮੈਂ ਪਿੱਛੇ ਖੜ੍ਹਾ, ਤੂੰ ਪਰਚੇਜ਼ ਕਰ, ਜੋ ਸਮਾਨ ਮਾੜਾ ਮੈਂ ਦੱਸੂਗਾ।
ਹਾਂ ਹਾਂ
ਬੱਚੇ ਨੂੰ ਆਦਤ ਪਾਓ ਮਾਰਕੀਟਿੰਗ ਦੀ, ਬੱਚਾ ਆਪਣੇ ਬਾਜ਼ਾਰ 'ਚ ਰੁੱਝੇਗਾ, ਬੱਚੇ ਨੂੰ ਆ ਕੇ ਪੜ੍ਹਾਉਣਾ ਸ਼ੁਰੂ ਕਰੋ, ਉਹਦੇ 'ਤੇ ਟਾਈਮ ਦਿਓ ਬੱਚੇ ਨੂੰ, ਬੱਚੇ ਨੂੰ ਕੌਨਫੀਡੈਂਸ ਆਏਗਾ ਕਿ ਮੇਰੇ ਪੇਰੈਂਟਸ ਮੇਰੀ ਬੈਕ 'ਤੇ ਖੜ੍ਹੇ ਹੈ।
ਕੌਨਫੀਡੈਂਸ ਆਏਗਾ ਫਿਰ।
ਦੇਖੋ ਜੀ, ਬਹੁਤ ਹੀ ਬਹੁਤ ਹੀ ਜਿਹੜਾ ਵਡਮੁੱਲਾ ਜਿਹੜਾ ਹੈ ਆਈਡੀਆ ਸਰੋਤਿਓ ਤੁਹਾਨੂੰ ਮਿਲ ਰਿਹਾ ਹੈਗਾ। ਔਰ ਜਿਹੜੀ ਗੱਲ ਸਰਦਾਰ ਜੀ ਨੇ ਕਹੀ ਕਿ ਬੱਚੇ ਨੂੰ ਸ਼ੌਪ 'ਤੇ ਲਿਜਾ ਕੇ ਉਹਦੇ ਤੋਂ ਹੀ ਪੈਸੇ ਕਟਵਾਏ ਜਾਣ, ਉਹ ਸੌ ਵਿੱਚੋਂ ਬਾਹਠ ਰੁਪਏ ਕੱਟੇ ਆ ਤਾਂ ਕਿੰਨੇ ਵਾਪਸ ਆਏ ਉਹਨੂੰ ਪਤਾ
ਹਾਂ,
ਹਾਂ, ਬਿਲਕੁਲ
ਲੱਗੇ।
ਉਹਨੂੰ ਪਤਾ ਲੱਗੇ
ਬਿਲਕੁਲ, ਹਾਂਜੀ ਹਾਂਜੀ।
ਹੈਂ, ਇਹ ਨਾ ਹੋਵੇ ਵੀ ਅੱਜ ਕੱਲ੍ਹ ਕੀ ਹੋ ਗਿਆ ਕਿ ਜਿਹੜੇ ਅਸੀਂ ਇਹ ਡਿਊਟੀ ਹੈ ਪੇਰੈਂਟਸ ਦੀ,
ਹੂੰ
ਪੇਰੈਂਟਸ ਦੀ।
ਹੈ ਸਾਡੇ ਪੇਰੈਂਟਸ ਨੇ ਸਾਨੂੰ ਜੋ ਕੁਝ ਸਿਖਾਇਆ ਤਾਂ ਅਸੀਂ ਬਣੇ, ਔਰ ਹੁਣ ਜਦੋਂ ਅਸੀਂ ਪੇਰੈਂਟਸ ਬਣ ਗਏ ਤਾਂ it is R duty ਕਿ ਅਸੀਂ ਬੱਚੇ ਨੂੰ ਜਿਹੜਾ ਹੈ ਉਹ ਸੈਲਫ ਸਫੀਸ਼ੀਐਂਟ ਬਣਾਈਏ।
ਬਿਲਕੁਲ ਬਿਲਕੁਲ।
ਉਹ ਮਾਰਕੀਟ ਤੋਂ ਸਮਾਨ ਖਰੀਦਣ ਵੀ ਭੇਜੋ ਉਹਨਾਂ ਨੂੰ ਇਕੱਲਿਆਂ ਨੂੰ ਵੀ ਜਾ ਬ੍ਰੈਡ ਲੈ ਕੇ ਆ।
ਥੋੜਾ ਥੋੜਾ ਬੜੇ ਹੋ ਜਾਣ ਭੇਜ ਦਿਓ, ਕੋਈ ਗੱਲ ਨਹੀਂ, ਨੁਕਸਾਨ ਕਰੂਗੇ ਪਤਾ ਲੱਗੇਗਾ।
ਹਾਂ ਹਾਂ, ਨੇੜੇ ਦੀ ਨੇੜੇ ਦੀ ਸ਼ੌਪ 'ਤੇ ਭੇਜੋ ਉਹਨਾਂ ਨੂੰ ਨਾਲੇ।
ਹਾਂ, ਇੱਕ ਵਾਰ ਗਲਤ ਸਮਾਨ ਆਏਗਾ, ਉਹਨਾਂ ਨੂੰ ਪਤਾ ਲੱਗੇਗਾ ਗਲਤ ਆਇਆ ਤਾਂ ਦੁਬਾਰਾ ਸਹੀ ਲੈ ਕੇ ਆਉਂਗੇ, ਸਿੱਖ ਸਿੱਖੂਗੇ ਤਾਂ ਹੀ।
ਹਾਂ, ਸਿੱਖਣਗੇ ਤਾਂ ਤਾਂ ਹੀ ਨਾ ਜੀ, ਉਹ ਕਿੰਨੇ ਪੈਸੇ ਵਾਪਸ ਆਏ, ਘੱਟ ਆਏ, ਵੱਧ ਆਏ, ਹਿਸਾਬ ਕਿਤਾਬ ਲਾਉਣਗੇ, ਜੋੜ ਘਟਾ ਕਰਨਗੇ।
ਹਾਂ, ਬਿਲਕੁਲ। ਜਦੋਂ ਬੜਾ ਹੋਏਗਾ ਉਹਨੂੰ ਦੁਨੀਆ ਦੀ ਸਮਝ ਵੀ ਆਏਗੀ ਕਿ ਕਿਹੜੇ ਮੇਰੇ ਫੇਵਰ ਦੇ ਹੈ, ਕਿਹੜੇ ਕਿਹੜੇ ਲੋਕ ਮੇਰੇ ਖਿਲਾਫ ਹੈ, ਇਹ ਉਹ ਤਾਂ ਸਮਝੇਗਾ। ਇਸ ਕਰਕੇ ਬੱਚੇ, ਇਹ ਡਿਊਟੀ ਹੈ ਪੇਰੈਂਟਸ ਦੀ, ਮਾਂ ਪਿਓ।
ਠੀਕ ਹੈ ਜੀ।
ਅਸੀਂ ਕਰਦੇ ਕਿਆ ਹੈ ਕਿ ਅਸੀਂ ਕਿਤੇ ਟਾਈਮ ਦੀ ਬੱਚੇ ਨੂੰ ਮੋਬਾਈਲ ਫੜਾ ਦਿਓ, ਅਸੀਂ ਗੱਲਾਂ ਮਾਰ ਲਈਏ, ਜੋ ਗਲਤ ਹੈ। ਬੱਚੇ ਨੂੰ ਵਿੱਚ ਬਿਠਾਓ ਔਰ ਕਦੇ ਵੀ ਬੱਚੇ ਨੂੰ ਬਾਜ਼ਾਰ ਜਾਂਦੇ ਹੋ ਤਾਂ ਉੱਥੇ ਨਾ ਖਿਲਾਓ, ਆਪ ਵੀ ਨਾ ਖਾਓ।
ਹਾਂ,
ਉੱਥੋਂ ਜੋ ਖਾਣਾ ਸਮਾਨ ਲਓ, ਪੈਕ ਕਰਾਓ, ਘਰ ਆਓ, ਸਾਰੀ ਫੈਮਿਲੀ ਬਹਿ ਕੇ ਇਕੱਠੇ ਖਾਓ।
ਆਹ ਦੇਖੋ ਜੀ, ਅਸਲੀ ਗੱਲ ਤਾਂ ਆਹ ਹੈ। ਅੱਛਾ, ਹੁਣ ਆਪਾਂ ਗੇੜੀ ਲਾਉਂਦੇ ਹਾਂ ਜੀ ਥੋੜ੍ਹੀ ਜਿਹੀ ਬਚਪਨ ਦੀ।
ਹੂੰ ਹੂੰ ਹਾਂਜੀ।
ਹਾਂਜੀ, ਬਚਪਨ ਦੇ ਵਿੱਚ ਜਿਹੜਾ ਹੈ ਜਿਹੜਾ ਸਮਾਂ ਸੀਗਾ ਤੁਸੀਂ ਜੀਆ, ਥੋੜ੍ਹਾ ਯਾਦ ਕਰਨਾ ਆਪਾਂ ਹੁਣ ਉਸ ਸਮੇਂ ਨੂੰ।
ਹੂੰ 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 ਹੂੰ
ਤੁਸੀਂ ਆਪਣੇ ਟਾਈਮ ਨੂੰ ਜੇਕਰ ਯਾਦ ਕਰਦੇ ਹੋ, ਜੇਕਰ ਮੈਂ ਤੁਹਾਨੂੰ ਪਿੱਛੇ ਲੈ ਜਾਵਾਂ ਜਦੋਂ ਤੁਸੀਂ ਸੀਗੇ ਕੋਈ ਸੱਤ ਅੱਠ ਸਾਲ ਦੇ, ਤੁਹਾਨੂੰ ਯਾਦ ਹੈ ਉੱਥੋਂ ਤੱਕ ਦਾ ਸਮਾਂ?
ਹਾਂਜੀ ਹਾਂ, ਬਿਲਕੁਲ ਯਾਦ ਹੈ, ਬਿਲਕੁਲ।
ਸੱਤ ਅੱਠ ਤੱਕ ਦਾ। ਇਸ ਤੋਂ ਪਿੱਛੇ ਵੀ ਥੋੜ੍ਹਾ ਜਾ ਸਕਦੇ?
ਜਾ ਸਕਦੀ ਹਾਂ, ਮੈਨੂੰ ਪੂਰਾ ਮੇਰੀ ਮੈਮਰੀ ਬਹੁਤ ਹੈ।
ਜਾ ਸਕਦੇ ਹੋ, ਮੈਮਰੀ ਮੈਮਰੀ ਲਾਈਨ 'ਚ ਜਾ ਸਕਦੇ ਹੋ।
ਹੂੰ
ਤਾਂ ਤੁਸੀਂ ਇਹ ਦੱਸੋ ਵੀ ਜਦੋਂ ਸੱਤ ਸੱਤ ਅੱਠ ਸਾਲ ਦਾ ਬੱਚਾ ਜਿਹੜਾ ਹੈ ਉਹ ਉਸ ਸਮੇਂ ਜਿਹੜਾ ਹੈ ਉਹ ਹੁੰਦਾ ਸੀਗਾ ਕੋਈ ਦੂ ਦੂਸਰੀ ਕਲਾਸ ਵਿੱਚ,
ਹੂੰ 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 ਹਾਂਜੀ ਹਾਂਜੀ।
ਅਤੇ ਬੈਗ, ਬਸਤਾ, ਇਹ ਸਾਰਾ ਕੁਛ ਹੁਣ ਤੁਸੀਂ ਆਪਣੀ ਜ਼ਬਾਨੀ ਦੱਸੋ ਵੀ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ।
ਹਾਂ, ਸਾਡਾ ਜੋ ਸੀ, ਸਾਡੇ ਜਿਹੜੇ ਫਾਦਰ ਸੀ ਉਹ ਮਿਲਟਰੀ ਪਰਸਨ ਸੀ।
ਓਕੇ।
ਸਾਡੇ ਤਾਂ ਘਰ ਦੇ ਵਿੱਚ ਇੰਨਾ ਜ਼ਬਰਦਸਤ ਡਿਸਿਪਲਨ ਸੀ ਨਾ ਕਿ ਪੈੱਨ ਦੀ ਜਗ੍ਹਾ ਪੈੱਨ, ਚਾਕੂ ਦੀ ਜਗ੍ਹਾ ਚਾਕੂ, ਮੰਜਾ ਕਿੱਥੇ ਖੜ੍ਹਾ ਕਰਨਾ, ਕਿਵੇਂ ਕਰਨਾ, ਵੀ ਸਾਡਾ ਤਾਂ ਬਹੁਤ ਔਰਗਨਾਈਜ਼ਡ ਸੀ।
ਹੂੰ। ਅੱਛਾ, ਫਿਰ ਤਾਂ ਬਹੁਤ ਤਗੜਾ ਪੰਗਾ ਹੋਣਾ ਫਿਰ ਤੁਹਾਡੇ ਵਾਸਤੇ, ਕਿਉਂਕਿ ਬੱਚੇ ਨੂੰ ਤਾਂ ਇਹ ਚੀਜ਼ਾਂ ਪਸੰਦ ਨਹੀਂ, ਉੱਥੇ ਡਿਸਿਪਲਿਨ ਹੈਗਾ ਸੀ।
ਹਾਂ ਹਾਂ ਹਾਂ, ਨਹੀਂ, ਪਰ ਸਾਡਾ ਬੜਾ ਡਿਸਿਪਲਨ ਸੀ, ਸਾਡਾ ਬਹੁਤ ਔਰਗਨਾਈਜ਼ਡ ਸੀ। ਸਵੇਰੇ ਸਾਡੇ ਫਾਦਰ ਜੋਬ ਕਰਦੇ ਸੀ, ਐਕਸ ਆਰਮੀ ਪਰਸਨਲ ਸੀ, ਫਿਰ ਜੋਬ ਕਰਦੇ ਸੀ।
ਹਾਂ।
ਸਾਨੂੰ ਸਵੇਰੇ ਮਤਲਬ ਪੰਜ ਵਜੇ ਤੋਂ ਬਾਅਦ ਉਹ ਸਾਨੂੰ ਸੌਣ ਨਹੀਂ ਦਿੰਦੇ ਸੀ।
ਅੱਛਾ, ਨਾ ਫਿਰ ਤੁਸੀਂ ਸ਼ਰਾਰਤ ਵਗੈਰਾ ਕਿੱਦਾਂ ਕਰਦੇ ਸੀ?
ਸ਼ਰਾਰਤਾਂ ਕਰਦੇ ਸੀ ਪਰ ਵੈਰੀ ਕੰਟਰੋਲਡ ਹੁੰਦੀਆਂ ਸੀ ਕਿਉਂਕਿ ਡਿਸਿਪਲਨ ਬਹੁਤ ਸੀ।
ਅੱਛਾ।
ਅਤੇ ਅਸੀਂ ਉਠਾਉਣਾ, ਚਲੋ ਸੈਰ ਕਰਕੇ ਆਓ।
ਅੱਛਾ ਜੀ, ਸਵੇਰੇ।
ਚਲੋ ਹਾਂ, ਸਵੇਰੇ ਸੈਰ, ਕਿਉਂਕਿ ਸਾਡਾ ਘਰ ਖੇਤਾਂ ਦੇ ਵਿੱਚ ਬਣਿਆ ਹੋਇਆ ਸੀ, ਬਹੁਤ ਬੜਾ ਘਰ ਸੀ, ਖੁੱਲ੍ਹੀ ਜ਼ਮੀਨ ਸੀ, ਚਲੋ ਸੈਰ ਕਰਕੇ ਆਓ।
ਓਕੇ।
ਅਸ ਅਸੀਂ ਖਰੜ ਦੀ ਹੈ।
ਕਿਹੜੇ ਪਿੰਡ ਦੀ ਗੱਲ ਹੈ ਬਈ? ਖਰੜ ਦੀ ਗੱਲ ਕਰ ਰਹੇ ਹੋ।
ਹੂੰ ਉਦੋਂ ਸਾਡਾ ਨਵੀਂ ਕਾਲੋਨੀ ਸੀ, ਅਸੀਂ ਕਾਫੀ ਲੈਂਡ ਲਈ ਹੋਈ ਸੀ, ਉੱਥੇ ਅਸੀਂ ਆਪਣਾ ਘਰ ਬਣਾਇਆ ਹੋਇਆ ਸੀ।
ਓਕੇ।
ਉੱਥੇ ਅਸੀਂ ਛੋਟੀ ਛੋਟੀ ਸਬਜ਼ੀਆਂ ਵੀ ਬੀਜਦੇ ਹੁੰਦੇ ਸੀ, ਘਰ ਦੀਆਂ ਸਬਜ਼ੀਆਂ ਆਪ ਬੀਜਦੇ ਸੀ।
ਅੱਛਾ, ਠੀਕ ਹੈ, ਠੀਕ ਹੈ।
ਜਿਸ ਤਰ੍ਹਾਂ ਜੋ ਵੀ ਡੇ ਟੂ ਡੇ ਦੀਆਂ ਸੀਜ਼ਨ ਦੇ ਅਕੋਰਡਿੰਗ ਹੈ, ਮੇਥੀ ਹੈ, ਮੂਲੀਆਂ ਹੈ, ਹਰੀ ਮਿਰਚਾਂ, ਪੁਦੀਨਾ, ਧਨੀਆ, ਗਾਜਰਾਂ, ਮਟਰ।
ਨਹੀਂ, ਮਤਲਬ ਕਿ ਉਹ ਮੈਂ ਜਿਹੜੀ ਗੱਲ ਪੁੱਛਣਾ ਚਾਹ ਰਿਹਾ, ਅਜੇ ਵੀ ਤੁਸੀਂ ਉੱਥੇ ਨਹੀਂ ਪਹੁੰਚੇ, ਵੀ ਉਹ ਜਦੋਂ ਅਮਰਜੀਤ ਜੀ ਦੱਸਣਗੇ ਜੇ ਤੁਹਾਡਾ ਤਜਰਬਾ ਇਸ ਤਰ੍ਹਾਂ ਦਾ, ਉਹ
ਚੋਰੀ ਕਦੋਂ ਚੋਰੀ ਕਦੋਂ ਹੁੰਦੀ ਸੀ ਇਹ ਦੱਸੋ।
ਚੋਰੀ, ਹਾਂ, ਚੋਰੀ ਕਰ ਵੀ ਲੈਂਦੇ ਸੀ।
ਚੋਰੀ ਚੋਰੀ ਕਦੋਂ ਹੁੰਦੀ ਸੀਗੀ?
ਫਿਰ ਜਦੋਂ ਖਾ ਪਿੰਨੀਆਂ ਦੀ ਵੀ, ਪੰਜੀਰੀ ਦੀ ਵੀ, ਡਰਾਈ ਫਰੂਟ ਦੀ ਵੀ।
ਪਿੰਨੀਆਂ ਦੀ ਸਪੈਸ਼ਲੀ
ਫਿਰ ਅਸੀਂ ਰੋਟੀ ਨਹੀਂ ਖਾ ਸਕਦੇ ਸੀ, ਫਿਰ ਉੱਥੋਂ ਅਸੀਂ ਪਕੜੇ ਜਾਂਦੇ ਸੀ। ਮੰਮੀ ਕਹਿੰਦੇ ਸੀ ਕਿ ਤੁਸੀਂ ਅੱਜ ਰੋਟੀ ਕਿਉਂ ਨਹੀਂ ਖਾ ਰਹੇ, ਭੁੱਖ? ਅਸੀਂ ਕਹਿਣਾ ਸਾਨੂੰ ਭੁੱਖ ਨਹੀਂ ਲੱਗਣਾ। ਫਿਰ ਮੰਮੀ ਨੇ ਜਾ ਕੇ ਫਟਾਫਟ ਨਾ ਉਹ ਮਰਤਬਾਨ ਚੈੱਕ ਕਰਨਾ।
ਚੈੱਕ ਕਰਨਾ।
ਫਿਰ ਮੰਮੀ ਨੇ ਕਹਿਣਾ ਤੁਸੀਂ ਤਾਂ ਇਹ ਕੰਮ ਇੰਨਾ ਕੁਝ ਖਾ ਲਿਆ ਹੈ, ਰੋਟੀ ਕਿੱਥੋਂ ਖਾਣੀ ਹੈ?
ਹਾਂ, ਭੁੱਖ, ਹਾਂ।
ਮਤਲਬ ਉਦੋਂ ਅਸੀਂ ਪਕੜੇ ਜਾਂਦੇ ਸੀ। ਫਿਰ ਉਹ ਮੰਮੀ ਕੀ ਕਰਦੇ ਸੀ, ਫਿਰ ਤਾਲਾ ਲਾ ਕੇ ਰੱਖਦੇ ਸੀ। ਕਹਿੰਦੇ ਜੇ ਤੁਹਾਨੂੰ ਬ੍ਰੇਕਫਾਸਟ 'ਚ ਸਾਰਾ ਕੁਝ ਮਿਲਦਾ ਏ, ਫਿਰ ਇੰਨਾ ਜ਼ਿਆਦਾ ਖਾਣਾ ਵੀ ਠੀਕ ਨਹੀਂ ਹੈਗਾ।
ਹਾਂ
ਅਤੇ ਅਸੀਂ ਸਵੇਰੇ ਅੱਛਾ ਬ੍ਰੇਕਫਾਸਟ ਕਰਦੇ ਸੀ, ਦੁਪਹਿਰੇ ਦਾਲ ਸਬਜ਼ੀ, ਕੱਚਾ ਸਲਾਦ ਔਰ ਦਹੀਂ, ਲੱਸੀ ਘਰ ਦੀ ਹੁੰਦੀ ਸੀ ਸਾਡੀ।
ਹਾਂ।
ਇਹ ਸਾਡਾ ਲੰਚ ਹੁੰਦਾ ਸੀ, ਐਨ ਮਜ਼ੇ ਨਾਲ ਲੰਚ ਕਰਦੇ ਸੀ।
ਓਕੇ। ਹਾਂ ਹਾਂ
ਰਾਤ ਨੂੰ ਤਕਰੀਬਨ ਜਿਹੜੀ ਦੁਪਹਿਰ ਦੀ, ਰਾਤ ਦਾ ਡਿਨਰ ਵੈਰੀ ਲਾਈਟ ਹੁੰਦਾ ਸੀ, ਕਿਉਂਕਿ ਦਾਲ ਸਬਜ਼ੀ ਦੁਪਹਿਰ ਦੀ ਥੋੜ੍ਹੀ ਬਹੁਤੀ ਬਚ ਹੀ ਜਾਂਦੀ ਸੀ। ਅਸੀਂ ਰਾਤ ਨੂੰ ਕੀ ਖਾਣਾ ਹੁੰਦਾ ਸੀ?
ਹਾਂ।
ਦੁੱਧ ਪੀਣਾ ਹੁੰਦਾ ਸੀ, ਇੱਕ ਫੁਲਕਾ।
ਅੱਛਾ,
ਇੰਨੀ ਕੁ ਸਾਡੀ ਡਾਈਟ ਸੀ ਉਸ ਟਾਈਮ ਬਚਪਨ 'ਚ ਵੀ।
ਚਲੋ ਅੱਛਾ, ਹੁਣ ਇਸ ਤਰ੍ਹਾਂ ਹੈ ਵੀ ਦੋਨੋਂ ਜਾਣੇ ਤੁਸੀਂ ਡਿਫਰੈਂਟ ਡਿਫਰੈਂਟ ਫੈਮਿਲੀ 'ਚ ਬਚਪਨ ਨਿਕਲਿਆ ਜੀ,
ਹੂੰ।
ਬਿਲਕੁਲ ਜੀ, ਬਿਲਕੁਲ।
ਹਾਂਜੀ। ਅਤੇ ਤੁਹਾਡਾ ਹੁਣ ਅਮਰਜੀਤ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ ਆਪਾਂ, ਤੁਹਾਡੇ ਬਚਪਨ ਦਾ, ਇਹਨਾਂ ਦੇ ਬਚਪਨ, ਤੁਸੀਂ ਮੈਮ ਦਾ ਤੁਹਾਡੇ ਬੈਟਰ ਹਾਫ ਨੇ, ਹਾਂਜੀ, ਔਰ ਤੁਸੀਂ ਸੁਣ ਲਿਆ ਇਹਨਾਂ ਦਾ ਬਚਪਨ। ਮੇਰੇ ਖਿਆਲ ਪਹਿਲਾਂ ਆਪਣੇ ਆਪਣੇ ਬਚਪਨ ਦੀਆਂ ਗੱਲਾਂ ਪਹਿਲਾਂ ਵੀ ਕਰੀਆਂ ਤੁਸੀਂ ਆਪਸ 'ਚ ਕਦੀ?
ਹਾਂ, ਅਸੀਂ ਕਰਦੇ ਰਹਿੰਦੇ
ਕਰਦੇ
ਅਸੀਂ ਕਰਦੇ
ਹਾਂ।
ਰਹਿੰਦੇ ਹੋ?
ਅਸੀਂ ਸਾਡੀ ਆਪਸ 'ਚ ਐਸੋਸੀਏਸ਼ਨ ਬਹੁਤ ਹੈ ਜੀ, ਅਸੀਂ ਗੱਲਾਂ ਬਹੁਤ ਕਰਦੇ
ਗੱਲਾਂ
What
ਹਾਂ।
ਕਿਉਂਕਿ ਹਾਂ ਡਿਫਰੈਂਸ ਹੈ, Difference ਹੈ।
different what difference you see? ਹਾਂ
ਬੇਸਿਕਲੀ ਮੈਂ ਯੂਪੀ 'ਚ ਪਲਿਆ ਹੈ।
ਹਾਂ।
ਅਸੀਂ ਅੱਠ ਬ੍ਰਦਰ ਸਿਸਟਰ ਹੈ, ਪੰਜ ਸਿਸਟਰਸ ਹੈ, ਤਿੰਨ ਬ੍ਰਦਰ ਹੈ ਅਸੀਂ।
ਓਕੇ। ਅੱਛਾ, ਤੁਸੀਂ ਯੂਪੀ 'ਚ ਪਲੇ ਹੋ,
ਹੂੰ।
ਯੂਪੀ 'ਚ ਪਲੇ, ਮੇਰਾ ਬਰਥ ਯੂਪੀ ਦਾ ਹੈ।
ਪਰ ਜਿਹੜੀ ਤੁਸੀਂ ਪੰਜਾਬੀ ਬੋਲ ਰਹੇ ਹੋ, ਹੈਗੇ ਪੰਜਾਬੀ ਹੋ ਤੁਸੀਂ?
ਪੰਜਾਬੀ ਤਾਂ ਪੰਜਾਬੀ ਹੈ, ਤਾਂ ਬੋਲਾਂਗੇ ਹੀ। ਹਾਂਜੀ।
ਅੱਛਾ, ਬਰਥ ਤੁਹਾਡਾ ਵੈਸੇ ਉੱਧਰ ਦਾ, ਉਹ ਕਿਸ ਤਰ੍ਹਾਂ ਤੁਹਾਡੇ ਫਾਦਰ ਸਾਹਿਬ?
ਉਧਰ ਦਾ ਉਹ ਇਸ ਤਰੀਕੇ ਕਿ ਮੇਰੇ ਗ੍ਰੈਂਡਫਾਦਰ ਮਹਾਰਾਜਾ ਕਪੂਰਥਲਾ ਜਿਹੜੇ ਸੀ, ਇਹਨਾਂ ਦੀ ਉੱਥੇ ਜ਼ਿਮੀਂਦਾਰੀ ਸੀ, ਉਸ ਤਹਿਸੀਲਦਾਰ ਸੀਗੇ।
ਅ- ਅੱਛਾ।
ਫਿਰ ਫਾਦਰ ਉੱਥੇ ਤਹਿਸੀਲਦਾਰ ਹੋ ਗਏ।
ਓਕੇ।
ਜਦੋਂ ਜ਼ਿਮੀਂਦਾਰੀ ਖਤਮ ਹੋਈ ਤਾਂ ਫਾਦਰ ਗੌਰਮੈਂਟ ਜਾਬ 'ਚ ਆ ਗਏ, ਉੱਥੇ ਤਹਿਸੀਲਦਾਰ ਹੋ ਗਏ।
ਅੱਛਾ।
ਅਤੇ ਅਸੀਂ ਪੜ੍ਹੇ ਉੱਥੋਂ ਦੇ, ਲੇਕਿਨ ਉਸ ਤੋਂ ਬਾਅਦ ਮੈਂ ਮਾਈਗ੍ਰੇਟ ਕਰ ਗਿਆ ਚੰਡੀਗੜ੍ਹ।
ਅੱਛਾ, ਤੇ ਹੁਣ ਬਚਪਨ ਦੀਆਂ ਗੱਲਾਂ ਦੱਸੋ ਮੈਨੂੰ ਤੁਸੀਂ, ਮੈਂ I want to.
ਬਾਕੀ ਹਾਂ, ਬਚਪਨ ਕਿਉਂਕਿ ਲੰਬੀ ਫੈਮਿਲੀ ਸੀ, ਮੱਝ ਜਾਂ ਗਾਂ ਸਾਡੇ ਘਰ ਵੀ ਹੁੰਦੀ ਸੀ, ਲੇਕਿਨ ਜੋ ਬਣਦਾ ਸੀ ਚੋਰੀ ਤਾਂ ਕਰਦੇ ਸੀ ਅਸੀਂ, ਉਸ 'ਚ ਕਦੇ ਕਦੇ ਕੰਪਰੋਮਾਈਜ਼ ਨਹੀਂ, ਜਿਹਦਾ ਦਾਅ ਲੱਗਿਆ ਉਹ ਲੈ ਗਿਆ।
ਅੱਛਾ। ਹਾਂ, ਠੀਕ ਹੈ।
ਅਸੀਂ ਤਾਂ ਅਸੀਂ ਕਰਦੇ ਸੀ।
ਉਹ ਸੁੱਖ ਨਾਲ ਪਰਿਵਾਰ ਵੱਡਾ ਸੀ ਹੈਂ ਤੇ ਚੋਰ ਵੀ ਬਥੇਰੇ ਸੀ ਫਿਰ ਇਹਦਾ।
ਹਾਂ, ਪਰਿਵਾਰ ਬੜਾ ਸੀ, ਚੋਰ ਵੀ ਸਭ, ਜਿਹਨੂੰ ਜਿਹਦਾ ਦਾਅ ਲੱਗਿਆ ਉਹ ਚੋਰੀ ਕਰ ਲੈ ਗਿਆ।
ਹਾਂ, ਨਹੀਂ, ਖਾਣਾ ਤਾਂ ਬਹੁਤ ਅੱਛਾ ਬਣਾਉਂਦੇ ਸੀ ਇਹਨਾਂ ਦੇ ਮੰਮੀ।
ਅੱਛਾ,
He she was the best cook.
Okay,
ਬਹੁਤ ਖੁੱਲ੍ਹਾ ਖਾਣਾ ਬਣਦਾ ਸੀ, ਪਰਿਵਾਰ ਵੀ ਵੱਡਾ ਸੀ। ਕੁਛ ਮਾਲਿਕ ਦੀ ਕਿਰਪਾ ਕਵਾਂਗੇ ਕਿ ਜਿਹੜਾ ਘਰ ਆਉਂਦਾ ਸੀ ਰੋਟੀ ਤੋਂ ਬਿਨਾਂ ਨਹੀਂ ਜਾਂਦਾ ਸੀ।
ਖੇਤੀ ਵੀ ਸੀ ਸਾਡੀ, ਖੇ ਸਾਡੀ ਖੇਤੀ ਵੀ ਉੱਥੇ ਸੀ, ਅਨਾਜ ਆਉਂਦਾ ਸੀ, ਮੂੰਗਫਲੀ ਉੱਥੋਂ ਆਉਂਦੀ ਸੀ, ਗੁੜ ਉੱਥੋਂ ਆਉਂਦਾ ਸੀ, ਤਾਂ ਖੁੱਲ੍ਹਾ ਗੱਫਾ ਸੀ, ਜਿਹਦਾ ਦਾਅ ਲੱਗਿਆ ਜਿੱਥੇ ਜੋ ਮਰਜ਼ੀ ਖਾਓ ਪੀਓ, ਅਤੇ ਉਸ ਕਦੇ ਰੋਕ ਟੋਕ ਨਹੀਂ ਹੋਈ।
ਅੱਛਾ, ਹਾਂ, ਹੂੰ, ਅਰੇ ਵਾਹ ਜੀ ਵਾਹ। ਦੇਖੋ ਜੀ, ਤੁਹਾਨੂੰ ਅੱਜ ਥੋੜ੍ਹੀ ਜਿਹੀ ਗੇੜੀ ਮੈਂ ਬਚਪਨ 'ਚ ਵੀ ਲਵਾਤੀ, ਕਿਸ ਤਰ੍ਹਾਂ ਦਾ ਲੱਗਿਆ ਜੀ ਤੁਹਾਨੂੰ?
ਬਹੁਤ ਅੱਛਾ ਲੱਗਿਆ।
ਬਹੁਤ ਅੱਛਾ ਲੱਗਾ,
ਅੱਛਾ ਲੱਗਿਆ।
ਹੂੰ।
ਬਹੁਤ ਵਧੀਆ।
ਸਰੋਤਿਓ, ਮੈਂ ਵੈਸੇ ਹੀ ਸਬੱਬ ਨਾਲ ਇਹਨਾਂ ਨੂੰ ਕਿਸੇ ਮਿਲਣ ਆਇਆ ਸੀਗਾ ਅਤੇ ਜਦੋਂ ਗੱਲਾਂ ਬਾਤਾਂ ਕੀਤੀਆਂ ਅਤੇ ਮੈਂ ਗੱਲਾਂ ਇੰਨੀਆਂ ਕੁ ਚੰਗੀਆਂ ਲੱਗੀਆਂ ਮੈਨੂੰ, ਮੈਂ ਕਿਹਾ ਵੀ ਸਾਡੇ ਸਰੋਤਿਆਂ ਨਾਲ ਵੀ ਇਸ ਦੀ ਸਾਂਝ ਪੈਣੀ ਚਾਹੀਦੀ ਹੈ। ਔਰ ਇਹਨਾਂ ਨੂੰ ਮੈਂ ਦੱਸਿਆ ਕਿ ਅਸੀਂ Balle Balle Films and Records ਨਾਂ 'ਤੇ ਚੈਨਲ ਵੀ ਚਲਾ ਰਹੇ ਹਾਂ। ਤਾਂ ਸਧਾਰਨ ਜਿਹੀਆਂ ਗੱਲਾਂ ਬਾਤਾਂ, ਉਮੀਦ ਕਰਦਾ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜਾਂਦੇ ਜਾਂਦੇ ਕੋਈ ਮੈਸੇਜ ਫੁੱਲ ਮੈਂ ਦੋਨਾਂ ਤੋਂ ਇੱਕ ਇੱਕ ਲੈਣਾ ਚਾਹੁੰਦਾ। ਮੈਸੇਜ ਟੂ the mothers ਤੁਸੀਂ ਦੇਣਾ, ਮੈਸੇਜ ਟੂ the fathers ਤੁਸੀਂ ਦੇਣਾ ਜੀ।
ਓਕੇ, ਮੈਸੇਜ ਮਦਰ ਦਾ ਇਹ ਹੈਗਾ ਕਿ ਬੱਚਿਆਂ ਦੇ ਨਾਲ ਖਾਣ ਪੀਣ ਦਾ ਪੂਰਾ ਰੱਖੋ, ਪੂਰਾ ਪਿਆਰ ਵੀ ਕਰੋ ਪੂਰਾ, ਪਰ ਉਸ 'ਤੇ ਮਤਲਬ ਅੱਖ ਵੀ ਰੱਖੋ ਪੂਰੀ। ਅਸੀਂ ਸਕੂਲ ਦੇ ਟਾਈਮ 'ਚ ਵੀ ਮੈਨੂੰ ਯਾਦ ਹੈ, ਮੇਰੇ ਬੱਚੇ ਜਦੋਂ ਪੜ੍ਹਦੇ ਸੀ, ਸਾਡੇ ਪੇਰੈਂਟਸ ਵੀ ਇਹੀ ਕਰਦੇ ਸੀ, ਸਕੂਲ ਵਿੱਚੋਂ ਵੀ ਜਾ ਕੇ ਅਸੀਂ ਚੋਰੀ ਚੋਰੀ ਛਾਪੇ ਮਾਰਦੇ ਹੁੰਦੇ ਸੀ ਕਿ ਬੱਚੇ ਠੀਕ ਚੱਲ ਰਹੇ, ਇਹਨਾਂ ਦੇ ਫਰੈਂਡਸ ਅੱਛੇ।
ਮਤਲਬ ਚੈੱਕ ਰੱਖੋ ਉਹਨਾਂ 'ਤੇ।
ਪੂਰਾ।
ਬਿਲਕੁਲ, ਅਸੀਂ ਕਾਲਜ ਕਿਆ ਯੂਨੀਵਰਸਿਟੀ ਲੈਵਲ ਤੱਕ ਵੀ ਅਸੀਂ ਚੈੱਕ ਕੀਤਾ ਉਹਨਾਂ ਦੇ ਪੂਰਾ।
ਵੈਰੀ ਗੁੱਡ।
ਕਈ ਵਾਰੀ ਬੱਚੇ ਕਹਿੰਦੇ ਹੁੰਦੇ ਸੀ, ਮੰਮਾ ਤੁਸੀਂ ਅੱਜ ਸਾਡੇ ਕਾਲਜ ਆਏ ਸੀ? ਮੈਂ ਕਿਹਾ ਹਾਂ ਆਏ ਸੀ। ਅਤੇ ਅਸੀਂ ਕਾਲਜ 'ਚ ਟੀਚਰਸ ਨੂੰ ਮਿਲਣਾ ਵੀ ਇਹਨਾਂ ਦੀ ਸਾਰੀ ਰਿਪੋਰਟ ਲੈਣੀ, ਉਹ ਮੈਨੂੰ ਲੱਗਦਾ ਚੈੱਕ ਰੱਖਣਾ ਬਹੁਤ ਜ਼ਰੂਰੀ ਹੈ।
ਹਾਂ, ਸੋ that timely ਜੇਕਰ ਕਿਸੇ ਚੀਜ਼ ਦੀ ਲੋੜ ਹੈ ਕੋਈ ਕਰਬ ਕਰਨ ਦੀ ਤਾਂ ਉਹ ਹੋ ਜਾਵੇ।
ਹੂੰ। ਹਾਂ, ਹੋ ਜਾਵੇ।
ਹਾਂਜੀ ਸਰ, ਫਾਦਰਸ ਨੂੰ ਤੁਸੀਂ ਦੱਸੋ ਜੀ ਕੀ ਦਿੰਦੇ ਹੋ ਮੈਸੇਜ?
ਫਾਦਰ ਤੋਂ ਮੈਸੇਜ ਇਹ ਹੈ ਕਿ ਫਾਦਰ ਆਪਣੇ ਬੱਚਿਆਂ 'ਤੇ ਮਦਰ ਤੋਂ ਜ਼ਿਆਦਾ ਚੈੱਕ ਰੱਖਣ ਔਰ ਉਹਨਾਂ ਦਾ ਪੂਰਾ ਪਿੱਛਾ ਕਰਨ, ਬਗੈਰ ਦੱਸੇ ਪੂਰੀ ਇਨਫੋਰਮੇਸ਼ਨ।
ਠੀਕ ਹੈ। ਹਾਂ
ਉਹ ਫਾਦਰ, ਮੈਂ ਤਾਂ ਇਹ ਕਹੂੰਗਾ ਕਿ ਉਹ ਨਲਾਇਕ ਹੈ ਜਿਹੜਾ ਆਪਣੇ ਪੋਤੇ ਦੀ ਰਿਪੋਰਟ ਨਹੀਂ ਰੱਖਦਾ। ਮੈਂ ਆਪਣਾ ਕੇਸ ਸੁਣਾਉਣਾ, ਮੈਂ ਲਾਅ ਕਰ ਰਿਹਾ ਸੀ, ਰਾਤ ਨੂੰ ਮੈਂ ਨਾਈਟ ਸ਼ੋਅ ਫਿਲਮ ਦੇਖਣ ਚਲੇ ਗਿਆ।
ਹਾਂ ਹਾਂ।
ਇੱਕ ਫਿਲਮ ਆਈ ਸੀ ਸਗੀਨਾ ਮਹਿਤੋ,
ਸੰਗੀਨਾ,
ਸਗੀਨਾ ਮਹਿਤੋ, ਬੜੀ ਪੁਰਾਣੀ ਫਿਲਮ ਹੈ।
ਓਕੇ। ਹਾਂ
ਅਸੀਂ ਰਾਤ ਨੂੰ ਤਿੰਨ ਮੁੰਡੇ ਚਲੇ ਗਏ, ਰਾਤ ਇੱਕ ਵਜੇ ਅਸੀਂ ਨਾਈਟ ਸ਼ੋਅ ਦੇਖ ਕੇ ਵਾਪਸ ਆਏ।
ਹਾਂ ਹਾਂ
ਜਦੋਂ ਅਸੀਂ ਆਏ ਤਾਂ ਪੰਦਰਾਂ ਦਿਨ ਬਾਅਦ ਮੈਂ ਘਰ ਆਇਆ ਤਾਂ ਮੇਰੇ ਫਾਦਰ ਨੂੰ ਪੁੱਛਿਆ ਫਿਲਮ ਕਿਹੋ ਜਿਹੀ ਸੀ।
ਹਾਂ
ਮੈਂ ਹੈਰਾਨ ਕਿ ਇਹਨਾਂ ਨੂੰ ਕਿਹਨੇ ਇਨਫੋਰਮੇਸ਼ਨ ਦੇ ਦਿੱਤੀ ਕਿ ਫਿਲਮ ਕਿਹੋ ਜਿਹੀ ਸੀ। ਮੈਂ ਘਰ ਤੋਂ ਇੱਕ ਸੌ ਤੀਹ ਕਿਲੋਮੀਟਰ ਦੂਰ ਹਾਂ, ਕੋਈ
ਹਾਂ
ਹੋਸਟਲ 'ਚ ਰਹਿੰਦੇ ਸੀ।
ਕਮਿਊਨੀਕੇਸ਼ਨ ਨਹੀਂ ਹੈ, ਕੋਈ ਕੁਛ ਨਹੀਂ, ਕੋਈ ਫੋਨ ਨਹੀਂ।
ਹਾਂ
ਉਸ ਵੇਲੇ ਫੈਸਿਲਿਟੀ ਫੋਨਾਂ ਦੀ ਨਹੀਂ ਸੀ, ਲੈਂਡਲਾਈਨ ਫੋਨ ਹੁੰਦੇ ਸੀ।
ਹਾਂ, ਬਿਲਕੁਲ ਬਿਲਕੁਲ।
ਲੇਕਿਨ ਇਹਨਾਂ ਨੂੰ ਕਿਵੇਂ ਖਬਰ? ਤਾਂ ਮੈਂ ਪੁੱਛ ਲਿਆ ਕੁਝ ਦਿਨ ਬਾਅਦ, ਕਹਿੰਦੇ ਉਹ ਪਿਓ ਨਲਾਇਕ ਹੈ ਜਿਹੜਾ ਆਪਣੇ ਪੁੱਤ ਦੀ ਰਿਪੋਰਟ ਰੱਖੇ।
ਅੱਛਾ।
ਇਹ ਜਵਾਬ ਸੀ ਉਹਨਾਂ ਦਾ।
ਆ ਅੱਛਾ, ਇਹੀ ਤੁਸੀਂ ਹੁਣ ਸਾਡੇ ਸਰੋਤਿਆਂ ਨੂੰ ਦੇਤਾ।
ਇਹੀ ਕਿ ਬਈ ਪੂਰਾ ਖਿਆਲ ਰੱਖੋ ਆਪਣੇ ਬੱਚਿਆਂ ਦੀ, ਪੂਰੀ ਇਨਫੋਰਮੇਸ਼ਨ, ਪੂਰਾ ਪਿਆਰ ਕਰੋ,
ਪਿਆਰ ਵੀ ਪੂਰਾ ਕਰੋ ਜੀ, ਫਰੀਡਮ ਫਰੀਡਮ ਵੀ ਦਿਓ ਉਹਨਾਂ ਨੂੰ, ਬਟ ਚੈੱਕ ਵੀ ਉਹਨਾਂ ਦੇ ਉੱਤੇ ਰੱਖਿਆ
ਹਾਂ, ਬਿਲਕੁਲ
ਚੈੱਕ
ਜਾਵੇ।
ਬਿਲਕੁਲ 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 ਬਿਲਕੁਲ।
ਪੂਰਾ।
ਔਰ ਖਾਣ ਪੀਣ ਦੀਆਂ ਗੱਲਾਂ ਬਹੁਤ ਸਾਰੀਆਂ ਹੋ ਗਈਆਂ ਵੀ ਕਿੱਦਾਂ ਦਾ ਖਾਣਾ, ਮਿੱਸੇ ਆਟੇ ਦੀ ਵੀ ਗੱਲ ਹੋ ਗਈ ਔਰ ਕੁਕਿੰਗ ਦੇ ਬਾਰੇ 'ਚ ਵੀ ਗੱਲ ਹੋ ਗਈ।
ਹੂੰ।
ਔਰ ਉਮੀਦ ਕਰਦੇ ਹਾਂ ਵੀ ਸਰੋਤੇ ਜਿਹੜਾ ਹੈ ਤੁਹਾਡੀ ਇਸ ਐਡਵਾਈਸ ਨੂੰ ਅਪਣਾਉਣਗੇ ਔਰ ਕਮੈਂਟਸ ਵੀ ਸਰੋਤੇ ਤੁਸੀਂ ਜ਼ਰੂਰ ਕਰਨੇ ਨੇ ਕਿਸ ਤਰ੍ਹਾਂ ਦੀ ਲੱਗੀ ਗੱਲਬਾਤ। ਫਿਰ ਕਿਸੇ ਹੋਰ ਵਲੌਗ ਦੇ ਵਿੱਚ ਇਸੇ ਤਰ੍ਹਾਂ ਹੀ ਮਿਲਾਂਗੇ। ਮੈਂ ਰਾਜੇਸ਼ ਚੋਪੜਾ, ਮੈਨੂੰ ਦਿਓ ਹੁਣ ਇਜਾਜ਼ਤ। ਠੀਕ ਹੈ ਜੀ। ਅੱਛਾ ਜੀ, ਬਾਏ ਬਾਏ ਕਰ ਦਿਓ ਜੀ ਸਾਰਿਆਂ ਨੂੰ ਤੁਸੀਂ, Tata ਜੀ,
Bye bye bye
ਬਾਏ ਬਾਏ,
ਸਤਿ
bye bye bye,
ਖੁਸ਼
ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਰਹੋ ਸਾਰੇ, ਸਤਿ ਸਤਿ ਸ਼੍ਰੀ ਅਕਾਲ ਜੀ।
ਹਾਂਜੀ।